ਉਹਨਾਂ ਨੇ ਅੱਜ ਟਾਈਮ ਦਿੱਤਾ ਸੀਗਾ, ਅੱਜ ਉਹਨਾਂ ਨੇ ਇੱਕ ਜਗ੍ਹਾ ਬੁਲਾਇਆ ਤੇ ਉੱਥੇ ਜਗ੍ਹਾ ਬੁਲਾ ਕੇ ਜਦੋਂ ਇੰਟਰਵਿਊ ਕਿਹਾ ਵੀ ਆਪਾਂ ਸਟਾਰਟ ਕਰਦੇ ਹਾਂ, ਤਾਂ ਇੰਟਰਵਿਊ ਉਹਨੇ ਸੁਣੀ ਜਿਹੜੀ ਲੇਡੀਜ਼ ਵੱਲੋਂ ਦੋਸ਼ ਲਗਾਏ ਗਏ ਸੀ, ਤੇ ਉਹ ਜਦੋਂ ਸੁਣੀ ਉਹ ਭੜਕ ਗਿਆ।
ਵੀ ਦਰਜਨ ਨਿਆਣਿਆਂ ਦੀ ਪੈਦਾ ਕਰਕੇ ਅੱਜ ਤੈਨੂੰ ਪੰਜਾਬ ਤੇ ਆਪ ਪੈਦਾ ਹੋ ਕੇ ਤੇ ਤੈਨੂੰ ਸ਼ਰਮ ਆਉਣ ਲੱਗ ਗਈ।
ਫਿਰ ਕਹਿਣ ਲੱਗਿਆ ਵੀ ਇਹ ਤੁਸੀਂ ਗਲਤ ਕਰਿਆ, ਵੀ ਮੇਰੇ ਬੱਚਿਆਂ ਨੂੰ ਵੀ ਗਲਤ ਬੋਲੀ ਹੈ।
ਜਿਹੜੀ ਉਹਦੀ ਬੜੀ ਤਗੜੀ ਪੋਸਟ ਸੀ ਨਾ ਕਮਲ ਦੀ, ਉਸ ਪੋਸਟ ਤੇ ਆਪਣੀ ਕੁੜੀ ਨੂੰ ਬਿਠਾ, ਆਪਣੀ ਭੈਣ ਨੂੰ ਬਿਠਾ।
ਜਿਵੇਂ ਹੀ ਸ਼ੁਰੂ ਹੋਣੀ ਹੁੰਦੀ ਹੈ ਇੰਟਰਵਿਊ, ਉਹ ਕਹਿੰਦੇ ਆ ਵੀ ਮੈਂ ਪੁਲਿਸ ਨੂੰ ਕੰਪਲੇਂਟ ਕਰਨ ਲੱਗਿਆ ਵੀ ਤੁਸੀਂ ਮੇਰੇ ਖਿਲਾਫ ਜਿਹੜੀ ਇੰਟਰਵਿਊ ਪਾਈ ਹੈ ਜਾਂ ਇਹਨੂੰ ਡਿਲੀਟ ਕਰੋ ਜਾਂ ਨਾਲੇ ਮਾਫੀ ਮੰਗੋ।
ਠੀਕ ਹੈ, ਵੇਟ ਕਰੋ, ਆ ਰਿਹਾ SHO ਸਾਹਿਬ ਨਾਲ ਮੇਰੀ ਗੱਲ ਹੋ ਗਈ, ਉਹ ਉੱਥੇ ਸੀ ਤੇ ਆਪਾਂ ਉਹਨਾਂ ਦੇ ਆਉਣ ਤੋਂ ਬਾਅਦ ਹੀ
ਅੱਛਾ। ਇਹ ਥੋੜ੍ਹੀ ਆ ਵੀ ਘਰੇ ਸੱਦ ਕੇ ਤੁਸੀਂ ਪੁਲਿਸ ਬੁਲਾਓਗੇ ਤੇ ਇਸ ਤਰੀਕੇ ਨਾਲ ਬੰਧਕ ਬਣਾ ਲਿਆ।
ਫਿਰ ਅਸੀਂ ਜਾਂਦੇ ਜੀ ਫਿਰ।
ਜਾਣਾ ਥੋੜ੍ਹੀ ਹੈ, ਕੰਪਲੇਂਟ ਕੀਤੀ ਹੈ।
ਨਹੀਂ, ਉਹ ਤਾਂ ਫਿਰ ਪੁਲਿਸ ਦੱਸੂਗੀ ਨਾ, ਤੁਸੀਂ ਥੋੜ੍ਹੇ ਐਵੇਂ ਥੋੜ੍ਹੀ ਬੰਧਕ ਬਣਾਓਗੇ।
ਨਾ ਜੀ, ਜਾਣਾ। ਮੈਂ ਕਹਿੰਦਾ ਹਾਂ, ਮੈਂ ਨਹੀਂ ਜਾਣ ਦਿੰਦਾ।
ਤੇ ਇੱਕ ਪਾਸੇ ਅੰਮ੍ਰਿਤਪਾਲ ਮਹਿਰੋਂ ਨੂੰ ਕਹਿ ਰਿਹਾ ਹੈ ਕਿ ਬੰਧਕ ਬਣਾਇਆ ਲੇਡੀਜ਼ ਨੂੰ, ਉਸ ਦਾ ਗਲਤ ਕਤਲ ਕੀਤਾ, ਨਿਰਦੋਸ਼ ਨੂੰ ਇਸ ਤਰੀਕੇ ਨਹੀਂ ਮਾਰਨਾ ਸੀ। ਪਰ ਤੁਸੀਂ ਕੀ ਕੀਤਾ? ਤੁਸੀਂ ਵੀ ਕਿਸੇ ਨੂੰ ਆਪਣੇ ਜਾਲ 'ਚ ਫਸਾਇਆ। ਤੁਸੀਂ ਸਾਨੂੰ 2-3 ਘੰਟਿਆਂ ਤੋਂ ਬੰਧਕ ਬਣਾਇਆ, ਸਾਡੀ ਵੀ ਕੰਪਲੇਂਟ ਕਰੋ ਜੀ ਫਿਰ ਆਪਾਂ।
ਮੈਂ ਬਾਈ ਜੀ ਤੁਹਾਡੇ ਬੰਦ, ਹਾਂ ਤੁਸੀਂ ਕੰਪਲੇਂਟ ਦਿਓ, ਦੋ
ਹਾਂਜੀ ਹਾਂ, ਸਾਡੀ ਵੀ ਕੰਪਲੇਂਟ ਕਰੋ ਜੀ। ਤੁਸੀਂ ਜੋ ਹਰਕਤ ਕੀਤੀ ਹੈ ਇਹ ਬਿਲਕੁਲ ਵੀ ਨਾ ਬਖਸ਼ਣਯੋਗ ਹੈ ਤੇ ਸਾਰੇ ਮੀਡੀਆ ਅਦਾਰਿਆਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਸ ਦੀ ਇੰਟਰਵਿਊ ਕਰਨ ਤੋਂ ਪਹਿਲਾਂ 20 ਵਾਰ ਸੋਚ ਲਿਓ ਵੀ ਕੱਲ੍ਹ ਨੂੰ ਤੁਹਾਨੂੰ ਨਾ ਕੋਈ ਬੰਧਕ ਬਣਾ ਲੇ ਇਸ ਤਰੀਕੇ ਨਾਲ।
ਫਿਰ ਅਸੀਂ ਜਾਂਦੇ ਜੀ ਫਿਰ।
ਜਾਣਾ ਥੋੜ੍ਹੀ ਹੈ, ਕੰਪਲੇਂਟ ਕੀਤੀ ਹੈ।
ਨਹੀਂ, ਉਹ ਤਾਂ ਫਿਰ ਪੁਲਿਸ ਦੱਸੂਗੀ ਨਾ।
ਤੁਹਾਡੇ ਵੱਲੋਂ baba harjit singh rasulpur ਤੇ ਕੋਈ ਇਲਜ਼ਾਮ ਲਗਾਇਆ ਗਿਆ ਜਾਂ ਫਿਰ ਉਹ ਲੇਡੀ ਨੇ ਕੀ ਇਲਜ਼ਾਮ ਲਾਇਆ?
ਜਿਹੜੇ ਦੋਸ਼ ਤੁਸੀਂ baba harjit singh rasulpur ਤੇ ਲਗਾਏ ਨੇ, ਉਹ ਕੀ ਪੂਰਾ ਮਾਮਲਾ ਹੈ ਤੇ ਕਿਸ ਤਰ੍ਹਾਂ ਤੁਸੀਂ ਉਹਨਾਂ ਦੇ ਸੰਪਰਕ ਵਿੱਚ ਆਏ ਸੀ?
ਇਹ ਕਹਿੰਦਾ ਕਿ ਨੀਲੇ ਬਾਣੇ ਵਾਲਿਆਂ ਨੂੰ ਕਿਹਨੇ ਅਧਿਕਾਰ ਦਿੱਤਾ? ਧੀ ਤੇ ਵਾਰ ਨਹੀਂ ਕਰਨਾ, ਬੱਚੇ ਤੇ ਵਾਰ ਨਹੀਂ ਕਰਨਾ, ਨਿਹੱਥੇ ਤੇ ਵਾਰ ਨਹੀਂ ਕਰਨਾ। ਪਰ ਇਹਨੂੰ ਕਿਹਨੇ ਅਥਾਰਟੀ ਦਿੱਤੀ ਸੀ ਵੀ ਤੈਨੂੰ ਵਾਰ ਕਰਨ ਦੀ? ਤੂੰ ਕਹਿੰਦਾ ਕਿਰਪਾਨ ਪਾਉਣੀ ਜਾਣਦਾ ਤੇ ਮੈਂ ਚਲਾਉਣੀ ਵੀ ਜਾਣਦਾ।
baba harjit singh rasulpur ਕਹਿ ਰਿਹਾ ਸੀ ਕਿ ਜਿਹੜਾ ਮਾਫੀ ਮੰਗੋ, ਇੱਥੋਂ ਤੱਕ ਕਿ ਜਿਹੜਾ ਅੱਜ ਸਾਰਾ ਦਿਨ ਗੱਲਬਾਤ ਆਪਣੀ ਵੀ ਚੱਲੀ ਆ ਕਿ ਪਹਿਲਾਂ ਪੋਸਟਰ ਪਾਇਆ ਜਾਵੇ, ਫਿਰ ਵੀਡੀਓ ਪਾਈ ਜਾਵੇ।
ਸੋ ਲੇਡੀ ਦੇ ਵੱਲੋਂ ਇਹ ਗੱਲਬਾਤ ਆ ਜਿਹੜੀ ਉਹ ਕੀਤੀ ਗਈ ਸੀ, ਬਾਬੇ ਦੇ ਪਰਿਵਾਰ ਬਾਰੇ ਉਸਦੇ ਵੱਲੋਂ ਨਿੱਜੀ ਟਿੱਪਣੀ ਆ ਜਿਹੜੀ ਉਹ ਕੀਤੀ ਗਈ ਸੀ।
ਜਿਹੜੀ ਉਹਦੀ ਬੜੀ ਤਗੜੀ ਪੋਸਟ ਸੀ ਨਾ ਕਮਲ ਦੀ, ਉਸ ਪੋਸਟ ਤੇ ਆਪਣੀ ਕੁੜੀ ਨੂੰ ਬਿਠਾ, ਆਪਣੀ ਭੈਣ ਨੂੰ ਬਿਠਾ।
ਕਿਸੇ ਲੇਡੀ ਨੇ baba harjit singh rasulpur ਤੇ ਇਲਜ਼ਾਮ ਵੀ ਲਾ ਦਈਏ, ਪਰ ਆਪਾਂ ਬਾਬੇ ਦਾ ਪੱਖ ਵੀ ਜਾਣਨਾ, ਕਿਤੇ ਬਾਬਾ ਸੱਚਾ ਨਾ ਹੋਵੇ।
ਇਹਨਾਂ ਨੇ ਚੈਨਲ ਨੂੰ ਕਿਉਂ ਚਲਾਏ? ਮੇਰੇ ਨਾਲ ਪ੍ਰੋਬਲਮ ਸੀ।
ਜੋ ਨਿਰਪੱਖ ਅਸਲ ਦੇ ਵਿੱਚ ਪੱਤਰਕਾਰੀ ਬਣਦੀ ਹੈ ਕਿ ਬਾਬੇ ਦਾ ਜਿਹੜਾ ਵਰਜ਼ਨ ਜਾਣਨ ਦੇ ਲਈ ਕਿ ਉਸ ਦੀ ਉਧਰਲੇ ਪਾਸਿਓਂ ਬਾਬੇ ਦਾ ਸਪਸ਼ਟੀਕਰਨ ਕੀ ਆ, ਉਹ ਜਾਣਨ ਦੇ ਲਈ ਜਾਂਦਾ, ਪਰ ਉਹਦੇ ਵੱਲੋਂ ਟਰੈਪ ਲਗਾਇਆ ਜਾਂਦਾ baba harjit singh rasulpur ਦੇ ਵੱਲੋਂ।
ਇਹ ਵੀ ਕਿਹਾ ਕਿ ਮੈਂ 3 ਸਾਲਾਂ ਤੋਂ Rasulpur ਵਾਲੇ ਬਾਬੇ ਦੇ ਖਿਲਾਫ ਮੀਡੀਆ 'ਚ ਆ ਰਹੀ ਹਾਂ, ਆਪਣੇ ਬਿਆਨ ਦੇ ਰਹੀ ਹਾਂ, ਪ੍ਰੈਸ ਕਾਨਫਰੰਸਾਂ ਕਰ ਰਹੀ ਹਾਂ।
5 ਸਾਲ ਹੋ ਗਏ ਮੈਨੂੰ ਇੰਟਰਵਿਊਆਂ ਕਰਦੀ ਨੂੰ, ਤਕਰੀਬਨ ਸਭ ਜਨਤਾ ਨੇ ਸੁਣ ਚੁੱਕੇ ਆ ਕਿ ਅਸੀਂ ਉਹਦੇ ਸੰਪਰਕ 'ਚ ਕਿਵੇਂ ਆਏ।
ਮੈਂ ਇੱਥੇ ਦੱਸੋ ਵੀ ਸਾਡੇ ਐਂਕਰ ਨੇ ਬੋਲਿਆ ਬਕਾਇਦਾ, ਜਿਹੜੀ ਆਡੀਓ ਵਾਇਰਲ ਹੋਈ ਆ ਉਹ ਬਾਬੇ ਦੇ ਨਾਲ ਬਹਿਸ ਦੀ, ਉਹਦੇ ਵਿੱਚ ਵੀ ਮੈਂ ਇਹੀ ਚੀਜ਼ ਬੋਲਿਆ ਵੀ ਅਸੀਂ ਐਂਕਰ ਨੇ ਸਾਡੇ ਨਹੀਂ ਬੋਲਿਆ, ਜੇ ਸਾਡੇ ਐਂਕਰ ਨੇ ਬੋਲਿਆ ਹੁੰਦਾ ਤਾਂ ਕਿਤੇ ਨਾ ਕਿਤੇ ਅਸੀਂ ਗਲਤ ਹੋ ਸਕਦੇ ਸੀ।
ਅਸੀਂ ਤਾਂ ਨਹੀਂ ਬੋਲਿਆ, ਜੇ ਤਾਂ ਸਾਡਾ ਐਂਕਰ ਬੋਲਦਾ ਉੱਥੇ ਤਾਂ ਗਲਤੀ ਸੀ।
ਮੈਨੂੰ ਇੱਕ ਚੀਜ਼ ਫੀਲ ਹੋ ਰਹੀ ਸੀ ਕਿ baba harjit singh ਦੀਆਂ ਲੱਤਾਂ ਕੰਬ ਰਹੀਆਂ ਨੇ। ਇੱਕ ਪਾਸੇ ਦਾ ਉਹ ਥਾਪੀਆਂ ਮਾਰ ਰਿਹਾ ਨਿਹੰਗ ਸਿੰਘਾਂ ਨੂੰ, ਕਦੇ ਕਿਸੇ ਨੂੰ ਵੀ ਆ ਕੇ ਮੇਰੇ ਨਾਲ ਟੱਕਰੋ, ਦੂਜੇ ਪਾਸੇ ਉਹ ਪੱਤਰਕਾਰਾਂ ਨਾਲ ਇਸ ਤਰੀਕੇ ਨਾਲ ਇੰਟਰਵਿਊ ਡਿਲੀਟ ਕਰਵਾ ਰਿਹਾ ਆਪਣੇ ਘਰੇ ਬੁਲਾ ਕੇ, ਜਿਵੇਂ ਪਤਾ ਨਹੀਂ ਉੱਥੇ ਕਿੱਡਾ ਕੁ ਦਬਾਅ ਪੈ ਗਿਆ ਹੋਵੇ।
ਤੁਸੀਂ ਐਵੇਂ ਥੋੜੀ ਬੰਧਕ ਬਣਾਓਗੇ।
ਮੈਂ ਕਹਿੰਦਾ ਹਾਂ, ਮੈਂ ਨਹੀਂ ਜਾਣ ਦਿੰਦਾ, ਕੁੰਡੀ ਲਾਉਂਦਾ। ਮੰਨ ਲਓ ਮੈਂ ਕੁੰਡੀ ਲਾਉਂਦਾ, ਤੁਸੀਂ ਕੀ ਕਰਦੇ?
ਚਲੋ ਹਾਂਜੀ।
ਤੁਸੀਂ ਉਹਨਾਂ ਦਾ ਪੱਖ ਜਾਣਨ ਲਈ ਤਾਂ ਪਹੁੰਚ ਗਏ ਸੀ, ਉਹ ਔਨ ਕੈਮਰਾ ਗੱਲ ਕਰਦਾ ਕਿ ਮੇਰੇ ਕੋਲ ਆਹ ਸਬੂਤ ਨੇ, ਮੇਰੇ ਤੇ ਗਲਤ ਇਲਜ਼ਾਮ ਲੱਗੇ ਨੇ। ਯਾਨੀ ਕਿ ਮੀਡੀਆ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਹੋ ਰਹੀ ਹੈ।
ਚਾਹੀਦੀ ਹੈ। ਜੇ ਅੱਜ ਮੀਡੀਆ ਨੂੰ ਇਸ ਤਰੀਕੇ ਨਾਲ ਪੁਲਿਸ ਦੇ ਰਾਹੀਂ ਦਬਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਫਿਰ ਕੱਲ੍ਹ ਨੂੰ ਪੱਖ ਕੀ ਹੋਊਗਾ? ਲਾਈਵ ਪ੍ਰੋਗਰਾਮ 'ਚ ਡਿਬੇਟ ਕਰਦੇ ਆ ਵੀ ਹਾਂ ਇੱਥੇ ਤੁਸੀਂ ਗਲਤ ਹੋ, ਮੈਂ ਇੱਥੇ ਸਹੀ ਹਾਂ, ਮੈਂ ਪਤਾ ਲੱਗ ਜੂਗਾ ਕੌਣ ਗਲਤ। ਮੈਂ ਉਹਨਾਂ ਨੂੰ ਕਿਹਾ, ਮੈਂ ਜੇ ਲੇਡੀਜ਼ ਤੇ ਹੁਣ ਤੱਕ ਕੋਈ ਕਾਰਵਾਈ ਕਰਾਈ? ਕਹਿੰਦਾ ਅਸੀਂ ਕਰਾ ਰਹੇ ਹਾਂ, ਅੱਜ ਹੀ ਕੰਪਲੀਟ ਕਰ। ਅੱਜ ਉਹਨਾਂ ਨੂੰ ਕੰਪਲੀਟ ਵੀ ਯਾਦ ਆ ਗਈ। ਤੁਸੀਂ ਉਹਨਾਂ ਖਿਲਾਫ ਜਿਹੜੀ ਹੈ ਉਹ ਨਹੀਂ ਕਰੀ ਹੈਗੀ, ਕੋਈ ਕਾਰਵਾਈ ਨਹੀਂ ਕਰਾਈ, FIR ਨਹੀਂ ਕਰਾਈ। ਜਿਹੜਾ ਚੈਨਲ ਇੰਟਰਵਿਊ ਕਰਕੇ ਤੁਹਾਡਾ ਪੱਖ ਰੱਖ ਕੇ ਵੀ ਆ ਰਿਹਾ, ਤੁਹਾਡੀ ਫੇਰ ਪੱਖ ਲੈਣ ਆ ਰਿਹਾ, ਫਿਰ ਤੁਸੀਂ ਉਹਨਾਂ ਦੇ FIR ਕਰਨ ਨੂੰ ਉਹ ਕਰ ਰਹੇ ਹੋ। ਜੋ ਤੁਸੀਂ ਕਰਨਾ ਉਹ ਕਰ ਲਓ, ਅਸੀਂ ਮਾਫੀ ਨਹੀਂ ਮੰਗਦੇ ਹੈਗੇ।
ਤੁਹਾਨੂੰ ਇਹ ਵੀ ਗੱਲਾਂ ਆਖੀਆਂ ਜਾਂਦੀਆਂ ਨੇ ਕਿ ਅਸੀਂ ਤੁਹਾਨੂੰ ਪੁਲਿਸ ਨੂੰ ਚੁਕਾ ਦਾਂਗੇ, ਪੁਲਿਸ ਫਿਰ ਕਿਸ ਤਰੀਕੇ ਕਰਦੀ ਆ।
ਗੇਟ ਪਰ ਆ ਰਿਹਾ ਐਸਐਚਓ ਸਾਹਿਬ ਨਾਲ ਮੇਰੀ ਗੱਲ ਹੋ ਗਈ, ਉਹ ਉੱਥੇ ਸੀਗੇ ਤੇ ਆਪਾਂ ਉਹਨਾਂ ਦੇ ਆਉਣ ਤੋਂ ਬਾਅਦ ਹੀ ਫਿਰ ਆਪਾਂ।
ਅੱਛਾ ਜੀ।
ਇਹ ਕੁੰਡੀ ਲਾ ਦਿੰਦਾ ਮੈਂ, ਐਵੇਂ ਤੁਸੀਂ ਜਾ ਨਹੀਂ ਸਕਦੇ।
ਤੁਸੀਂ ਐਵੇਂ ਥੋੜੀ ਬੰਧਕ ਬਣਾਓਗੇ।
ਮੈਂ ਕਹਿੰਦਾ ਹਾਂ, ਮੈਂ ਨਹੀਂ ਜਾਣ ਦਿੰਦਾ, ਕੁੰਡੀ ਲਾਉਂਦਾ। ਮੰਨ ਲਓ ਮੈਂ ਕੁੰਡੀ ਲਾਉਂਦਾ, ਤੁਸੀਂ ਕੀ ਕਰਦੇ?
ਚਲੋ ਹਾਂਜੀ।
ਤਾਂ ਸੈਂਟਰ ਤੱਕ ਦੇ ਸਾਨੂੰ ਜਿਹੜੇ ਆ ਉਹਨਾਂ ਨੇ ਧਮਕੀਆਂ ਦਿੱਤੀਆਂ ਕਿ ਸੈਂਟਰ 'ਚ ਮੇਰੀ ਚੰਗੀ ਰਸੂਖ ਆ,
ਦੇਸ਼ ਦੇ ਪ੍ਰਧਾਨ ਮੰਤਰੀ ਮੇਰੀ ਸ਼ਲਾਘਾ ਕਰਕੇ ਗਿਆ, ਡਾਕਟਰ ਮੋਹਨ ਭਾਗਵਤ ਮੈਨੂੰ ਸ਼ਲਾਘਾ ਕਰਕੇ ਗਿਆ।
ਪੁਲਿਸ ਨੂੰ ਬੁਲਾਨਾ ਮੈਂ, ਪੁਲਿਸ ਜੋ ਕੁਛ ਕਰਦੀ ਆ ਫਿਰ ਤੁਹਾਨੂੰ ਪਤਾ ਲੱਗੇਗਾ।
ਗੇਟ ਪਰ ਆ ਰਿਹਾ ਐਸਐਚਓ ਸਾਹਿਬ ਨਾਲ ਮੇਰੀ ਗੱਲ ਹੋ ਗਈ, ਉਹ ਉੱਥੇ ਸੀਗੇ ਤੇ ਆਪਾਂ ਉਹਨਾਂ ਦੇ ਆਉਣ ਤੋਂ ਬਾਅਦ ਹੀ ਫਿਰ ਆਪਾਂ।
ਅੱਛਾ ਜੀ।
ਪੱਖ ਦਿਖਾਉਣੇ ਨੇ ਦੋਹੇ, ਉਹ ਮੀਡੀਆ ਦਾ ਫਰਜ਼ ਬਣਦਾ ਏ, ਕਿਉਂਕਿ ਪੱਤਰਕਾਰੀ ਉਦੋਂ ਤੱਕ ਪੂਰੀ ਨਹੀਂ ਹੁੰਦੀ ਜਦੋਂ ਆਪਾਂ ਸਾਰਾ ਕੁਝ ਜਨਤਾ ਦੇ ਸਾਹਮਣੇ ਨਹੀਂ ਰੱਖਦੇ।
ਸਤਿ ਸ਼੍ਰੀ ਅਕਾਲ, ਦਾ TV NRI ਤੇ ਤੁਹਾਡਾ ਸਵਾਗਤ ਹੈ। ਬੀਤੇ ਦਿਨ ਸਾਡੇ ਅਦਾਰੇ ਦਾ TV NRI ਦੇ ਵੱਲੋਂ ਇੱਕ ਲੇਡੀ ਦੀ ਇੰਟਰਵਿਊ ਰਿਕਾਰਡ ਕੀਤੀ ਜਾਂਦੀ ਆ, ਪੋਸਟ ਕੀਤੀ ਜਾਂਦੀ ਹੈ, ਜਿਸ ਦੇ ਵਿੱਚ baba harjit singh rasulpur ਦੇ ਉੱਪਰ ਉਸ ਲੇਡੀ ਦੁਆਰਾ ਬਹੁਤ ਵੱਡੇ ਇਲਜ਼ਾਮ ਲਗਾਏ ਜਾਂਦੇ ਨੇ, ਬਲਾਤਕਾਰ ਨੂੰ ਲੈ ਕੇ ਇਲਜ਼ਾਮ ਲਗਾਏ ਜਾਂਦੇ ਨੇ ਤੇ ਉਸ ਤੋਂ ਬਾਅਦ baba harjit singh rasulpur ਦਾ ਸਪਸ਼ਟੀਕਰਨ ਲੈਣ ਦੇ ਲਈ, ਉਹਨਾਂ ਦਾ ਪੱਖ ਜਾਣਨ ਦੇ ਲਈ ਸਾਡੀ ਟੀਮ ਜਿਹੜੀ ਉਹਨਾਂ ਦੇ ਨਾਲ ਸੰਪਰਕ ਕਰਦੀ ਆ। ਉਹਨਾਂ ਦੁਆਰਾ ਇੱਕ ਤਰੀਕੇ ਦਾ ਟਰੈਪ ਲਗਾ ਕੇ ਆਊਟ ਆਫ ਸਟੇਟ ਸਾਡੀ ਟੀਮ ਨੂੰ ਪਹਿਲਾਂ ਬੁਲਾਇਆ ਜਾਂਦਾ ਤੇ ਉਸ ਤੋਂ ਬਾਅਦ ਤਕਰੀਬਨ 3-4 ਘੰਟੇ ਬੰਧਕ ਬਣਾ ਕੇ ਰੱਖਿਆ ਜਾਂਦਾ, ਜਿਸ ਦੇ ਵਿੱਚ ਸਾਡੇ ਪੱਤਰਕਾਰ ਸਤਨਾਮ ਸਿੰਘ ਤੇ ਜਿਹੜਾ ਕੈਮਰਾਮੈਨ ਅਤੁਲ ਵਰਮਾ ਨੂੰ ਜਿਹੜਾ ਬੰਧਕ ਬਣਾ ਕੇ ਰੱਖਿਆ ਜਾਂਦਾ। ਮੇਰੇ ਨਾਲ ਪੱਤਰਕਾਰ ਸਤਨਾਮ ਸਿੰਘ ਮੌਜੂਦ ਆ ਤੇ ਇਸ ਇੰਟਰਵਿਊ ਦੇ ਵਿੱਚ ਗੱਲਬਾਤ ਕਰਾਂਗੇ। ਤੇ ਬੀਤੇ ਦਿਨ ਜਿਹੜੀ ਇੰਟਰਵਿਊ ਰਿਕਾਰਡ ਕਰੀ ਸੀ, ਮੇਰੇ ਸਾਥੀ ਬਲਵਿੰਦਰ ਸਿੰਘ ਨੇ ਰਿਕਾਰਡ ਕੀਤੀ ਸੀ ਤੇ ਉਸ ਦੇ ਨਾਲ ਵੀ ਜਿਹੜੀ ਇਸ ਇੰਟਰਵਿਊ ਦੇ ਵਿੱਚ ਗੱਲਬਾਤ ਕਰਾਂਗੇ ਕਿ ਆਖਰ ਕੀ ਸੀ ਕਿ ਜਿਸ ਤੋਂ ਇੰਨਾ ਜਿਹੜਾ ਸਾਡੀ ਟੀਮ ਨੂੰ ਟਰੈਪ ਲਗਾਇਆ ਗਿਆ, ਕੀ ਇੰਨੇ ਬੁਰੇ ਤਰੀਕੇ ਦੇ ਨਾਲ baba harjit singh rasulpur ਫਸਦਾ ਸੀ, ਕੀ ਇਲਜ਼ਾਮ ਸੀ, ਸਾਰੀ ਜਿਹੜੀ ਗੱਲਬਾਤ ਕਰਾਂਗੇ। ਪਹਿਲਾਂ ਮੇਰੇ ਨਾਲ ਸਤਨਾਮ ਮੌਜੂਦ ਆ। ਸਤਨਾਮ, ਜੋ ਇੰਟਰਵਿਊ ਪਾਈ ਸੀ ਉਸ ਤੋਂ ਬਾਅਦ ਤੁਸੀਂ ਪੱਖ ਜਾਣਨ ਦੇ ਲਈ baba harjit singh rasulpur ਦੇ ਨਾਲ ਸੰਪਰਕ ਕਰਦੇ ਹੋ, ਕੀ ਕੁਝ ਤੁਹਾਡੀ ਗੱਲਬਾਤ ਹੁੰਦੀ ਹੈ, ਕਿਸ ਤਰੀਕੇ ਇੰਟਰਵਿਊ ਦਾ ਸਬੱਬ ਬਣਦਾ, ਉੱਥੇ ਕੀ ਹੁੰਦਾ?
ਬੀਤੇ ਕੱਲ੍ਹ ਜਿਵੇਂ ਹੀ ਲੇਡੀਜ਼ ਵੱਲੋਂ ਬਾਬੇ 'ਤੇ ਜਿਹੜੇ ਆ ਦੋਸ਼ ਲਾਏ ਜਾਂਦੇ ਆ ਬਲਾਤਕਾਰ ਦੇ, ਤਾਂ ਉਸ ਦੇ ਸੰਬੰਧੀ ਸਾਰੇ ਕਿਤੇ ਚਰਚਾ ਛਿੜ ਜਾਂਦੀ ਆ ਵੀ ਜਿਹੜਾ ਅੰਮ੍ਰਿਤਪਾਲ ਮਹਿਰੋਂ ਨੂੰ ਖਿਲਾਫ ਬੋਲਦਾ ਸੀ, ਕਤਲ ਦੇ ਖਿਲਾਫ ਬੋਲਦਾ ਸੀ, ਕੰਚਨ ਕੁਮਾਰੀ Kamal kaur ਭਾਬੀ ਜਿਹੜੀ ਆ ਉਹਦੇ ਪੱਖ 'ਚ ਬੋਲ ਰਿਹਾ ਸੀਗਾ। ਅੱਜ ਜਦੋਂ ਉਹ 'ਤੇ ਦੋਸ਼ ਲੱਗ ਗਏ, ਚਾਰੇ ਪਾਸੇ ਚਰਚਾ ਹੋ ਗਈ, ਉਹਨਾਂ ਦਾ ਪੱਖ ਜਾਣਨ ਵਾਸਤੇ ਇੰਟਰਵਿਊ ਦਾ ਟਾਈਮਿੰਗ ਰੱਖੀ ਤਾਂ ਉਹਨਾਂ ਨੇ ਅੱਜ ਟਾਈਮ ਦਿੱਤਾ ਸੀਗਾ। ਅੱਜ ਉਹਨਾਂ ਨੇ ਇੱਕ ਜਗ੍ਹਾ ਬੁਲਾਇਆ ਅਤੇ ਉੱਥੇ ਜਗ੍ਹਾ ਬੁਲਾ ਕੇ ਜਦੋਂ ਇੰਟਰਵਿਊ ਕਿਹਾ ਵੀ ਆਪਾਂ ਸਟਾਰਟ ਕਰਦੇ ਹਾਂ, ਤਾਂ ਇੰਟਰਵਿਊ ਉਹਨੇ ਸੁਣੀ ਜਿਹੜੀ ਲੇਡੀਜ਼ ਵੱਲੋਂ ਦੋਸ਼ ਲਗਾਏ ਗਏ ਸੀ, ਅਤੇ ਉਹ ਜਦੋਂ ਸੁਣੀ ਉਹ ਭੜਕ ਗਿਆ ਵੀ ਮੇਰੇ ਖਿਲਾਫ ਇੰਟਰਵਿਊ ਚੱਲੀ ਆ ਜਾਂ ਮੈਨੂੰ ਗਲਤ ਦਿਖਾ ਦਿੱਤਾ। ਫਿਰ ਕਹਿਣ ਲੱਗਿਆ ਵੀ ਇਹ ਤੁਸੀਂ ਗਲਤ ਕਰਿਆ ਵੀ ਮੇਰੇ ਬੱਚਿਆਂ ਨੂੰ ਵੀ ਗਲਤ ਬੋਲੀ ਆਏ ਆ, ਜਦੋਂ ਕਿ ਮੀਡੀਆ ਆਪਣਾ ਕੋਈ ਵੀ ਉਹਦੇ ਵਿੱਚ ਉਹ ਨਹੀਂ ਬੋਲਦਾ ਹੈਗਾ। ਮੀਡੀਆ ਜਿਹੜਾ ਕਿਸੇ ਦਾ ਪੱਖ ਆ ਉਹ ਰੱਖਦਾ, ਜੋ ਕਿ ਬਾਬਾ rasulpur ਦਾ ਕੱਲ੍ਹ ਵੀ ਹਾਲਾਂਕਿ ਪੱਖ ਚਲਾਇਆ, ਪਰ ਉਹ ਪ੍ਰੋਪਰ ਉਹਨਾਂ ਨੇ ਗੱਲਬਾਤ ਨਹੀਂ ਕਰੀ ਸੀ। ਅਤੇ ਉਸ ਤੋਂ ਬਾਅਦ ਸਹੀ ਜਿਹੜੀ ਅਸੀਂ ਪੂਰੀ ਜਿਹੜੀ ਇੱਕ ਇੰਟਰਵਿਊ ਉਹਨਾਂ ਦਾ ਪਲਾਨ ਕੀਤਾ ਵੀ ਇੰਟਰਵਿਊ ਕਰਾਂਗੇ ਵੀ ਕੀ ਕੀ ਕੁਝ ਹੋਇਆ, ਵੀ ਕਦੋਂ ਕੇਸ ਹੋਇਆ, ਕੀ ਸੀਗਾ ਇਹ ਸਿਸਟਮ ਸਾਰਾ, ਕਦੋਂ ਇਹ ਲੇਡੀ ਉਹਦੇ ਸੰਪਰਕ 'ਚ ਆਈ, ਤਾਂ ਫੋਟੋਆਂ ਵੀ ਕੁਝ ਵਾਇਰਲ ਹੋ ਰਹੀਆਂ, ਉਸ ਸੰਬੰਧੀ ਵੀ ਗੱਲਬਾਤ ਕਰਨੀ ਸੀ।
ਪੱਖ ਜਾਣਨ ਦੇ ਲਈ ਵੀ ਕੀ ਤੁਹਾਡਾ ਕੀ।
ਤਾਂ ਉਸੇ ਸੰਬੰਧੀ ਜਿਹੜੀ ਇੰਟਰਵਿਊ ਕਰਨ ਜਾਂਦੇ ਆ, ਉਹਨਾਂ ਨੇ ਜਿੱਥੇ ਬੁਲਾਇਆ ਸੀਗਾ ਅਤੇ ਇੰਟਰਵਿਊ ਸਟਾਰਟ ਕਰਦੇ ਹਾਂ, ਅਸੀਂ ਗੱਲਬਾਤ ਕਰਦੇ ਹਾਂ ਅਤੇ ਜਿਵੇਂ ਹੀ ਸ਼ੁਰੂ ਹੋਣੀ ਹੁੰਦੀ ਹੈ ਇੰਟਰਵਿਊ, ਉਹ ਕਹਿੰਦੇ ਆ ਵੀ ਮੈਂ ਪੁਲਿਸ ਨੂੰ ਕੰਪਲੇਂਟ ਕਰਨ ਲੱਗਿਆ ਵੀ ਤੁਸੀਂ ਮੇਰੇ ਖਿਲਾਫ ਜਿਹੜੀ ਇੰਟਰਵਿਊ ਪਾਈ ਹੈ ਜਾਂ ਇਹਨੂੰ ਡਿਲੀਟ ਕਰੋ ਜਾਂ ਨਾਲੇ ਮਾਫੀ ਮੰਗੋ। ਜਦੋਂ ਮੈਂ ਆਪਣੇ ਅਦਾਰੇ ਨਾਲ ਗੱਲਬਾਤ ਕੀਤੀ, ਆਪਾਂ ਸਾਰੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ, ਉਹ ਚੀਜ਼ ਦੇਖੀ ਵੀ, ਹਾਲਾਂਕਿ ਮੈਂ ਉਦੋਂ ਹੀ ਕਿਹਾ ਬਾਬੇ ਨੂੰ ਕਿ ਵੀ ਇਹਦੇ ਵਿੱਚ ਕੁਝ ਤੁਹਾਡੇ ਖਿਲਾਫ ਨਹੀਂ, ਜੇ ਤਾਂ ਉਹਨੇ ਦਾਅਵਾ ਠੋਕਿਆ ਕਿ ਮੇਰੇ ਬੱਚਿਆਂ ਨੂੰ ਥ੍ਰੈਟ ਆ ਰਹੇ ਆ, ਮੈਂ ਉਹਨਾਂ ਨੂੰ ਕਿਹਾ ਵੀ ਥ੍ਰੈਟ ਤਾਂ ਆਉਂਦੇ, ਤੁਹਾਡੇ ਬੱਚਿਆਂ ਦਾ ਕੋਈ ਅਸੀਂ ਜਨਤਕ ਜਿਹੜੀ ਆ ਉਹ ਡਾਟਾ ਕਰਦੇ, ਕੋਈ ਫੋਨ ਨੰਬਰ ਉਹ ਕਰਦੇ, ਜਨਤਕ ਕਰਦੇ, ਤੁਹਾਡੇ ਬੱਚੇ ਦੀ ਤਸਵੀਰ ਜਨਤਕ ਕਰਦੇ ਜਾਂ ਨਾਮ ਜਨਤਕ ਕਰਦੇ, ਤਾਂ ਬਣਦਾ ਸੀਗਾ ਵੀ ਤੁਸੀਂ ਕਹਿੰਦੇ ਵੀ ਤੁਸੀਂ ਆਹ ਕੁਝ ਕਰਿਆ, ਉਹ ਵੀ ਕੋਰਟ ਰਾਹੀਂ ਹੋਣਾ ਸੀ, ਪੁਲਿਸ ਰਾਹੀਂ ਹੋਣਾ ਸੀ।
ਬਿਲਕੁਲ। ਕੋਈ ਤਸਵੀਰ ਜਨਤਕ ਨਹੀਂ ਕੀਤੀ। ਹੂੰ ਹੂੰ
ਇਹ ਥੋੜ੍ਹੀ ਆ ਵੀ ਘਰੇ ਸੱਦ ਕੇ ਤੁਸੀਂ ਪੁਲਿਸ ਬੁਲਾਓਗੇ ਅਤੇ ਇਸ ਤਰੀਕੇ ਨਾਲ ਬੰਧਕ ਬਣਾ ਲਿਆ।
ਹੂੰ
ਫਿਰ ਪੁਲਿਸ ਜਦੋਂ ਆਈ ਆ, ਪੁਲਿਸ ਨੇ ਵੀ ਦੇਖਿਆ ਸਾਰਾ ਕੁਝ, ਐਡੇ ਪੁਲਿਸ ਨੇ ਵੀ ਉਹ ਨਹੀਂ ਹੈਗੀ, ਪੁਲਿਸ ਨੇ ਵੀ ਦੇਖਿਆ ਵੀ ਹਾਂ ਇਹ ਬਾਬੇ ਨੇ ਉਹ ਕਰਿਆ, ਵੀ ਅੱਗੇ ਦੇਖਾਂਗੇ ਜਿਹੜਾ ਕੁਝ ਹੋਏਗਾ ਉਹਨਾਂ ਦੀ।
ਹੂੰ
ਹਾਲਾਂਕਿ ਉਹਨਾਂ ਨੇ ਕੰਪਲੀਟ ਕਰੀ ਆ ਪੁਲਿਸ ਕੋਲੇ, ਅੱਗੇ ਦੇਖਦੇ ਹਾਂ ਵੀ ਕੀ ਬਣਦਾ। ਪਰ ਕਿਤੇ ਨਾ ਕਿਤੇ ਉਹ ਹਰਜੀਤ ਸਿੰਘ ਜਿਹੜਾ ਕਹਿੰਦਾ ਕਿ ਵੀ ਮੈਂ ਸਾਰਿਆਂ ਦਾ ਸਾਂਝਾ, ਮੈਂ ਹਰ ਇੱਕ ਨਾਲ ਖੜ੍ਹਦਾ, ਕਿਉਂਕਿ ਤੁਹਾਡੇ ਯਾਦ ਹੋਣਾ ਜਦੋਂ ਹਿਮਾਚਲ ਦੀਆਂ ਬੱਸਾਂ ਸਾੜੀਆਂ ਗਈਆਂ ਸੀ, ਹਿਮਾਚਲ 'ਚ ਸਿੱਖ ਅਤੇ ਹਿੰਦੂ ਭਾਈਚਾਰੇ ਦਾ ਮੁੱਦਾ ਬਣ ਗਿਆ ਸੀ, ਉਦੋਂ ਸਭ ਤੋਂ ਪਹਿਲਾਂ ਇੱਕ ਹਿੰਦੂ ਭਾਈਚਾਰੇ ਦੇ ਲੀਡਰ ਨਾਲ ਰਸੂਲਪੁਰੀਆ ਬਾਬਾ ਹਰਜੀਤ ਸਿੰਘ ਮਿਲਦਾ, ਉਹਨਾਂ ਨੂੰ ਜਾ ਕੇ ਉਹਨਾਂ ਦਾ ਹਾਲ ਚਾਲ ਪੁੱਛਦਾ ਅਤੇ ਆਪਣਾਪਨ ਮਹਿਸੂਸ ਕਰਵਾਉਣ ਜਾਂਦਾ ਕਿ ਅਸੀਂ ਸਿੱਖ ਹਾਂ, ਤੁਹਾਡੇ ਨਾਲ ਹਾਂ।
ਹੂੰ
ਪਰ ਇਸ ਤਰੀਕੇ ਨਾਲ ਜਿੱਥੇ ਇੱਕ ਪਾਸੇ ਅੰਮ੍ਰਿਤਪਾਲ ਮਹਿਰੋਂ ਨੂੰ ਕਹਿ ਰਿਹਾ ਹੈ ਕਿ ਬੰਧਕ ਬਣਾਇਆ ਲੇਡੀਜ਼ ਨੂੰ, ਉਸ ਦਾ ਗਲਤ ਕਤਲ ਕੀਤਾ, ਨਿਰਦੋਸ਼ ਨੂੰ ਇਸ ਤਰੀਕੇ ਨਹੀਂ ਮਾਰਨਾ ਸੀ, ਪਰ ਤੁਸੀਂ ਕੀ ਕੀਤਾ? ਤੁਸੀਂ ਵੀ ਕਿਸੇ ਨੂੰ ਆਪਣੇ ਜਾਲ 'ਚ ਫਸਾਇਆ ਪਹਿਲਾਂ। ਹਾਲਾਂਕਿ ਅਸੀਂ ਇਹ ਤੁਹਾਨੂੰ ਦੱਸ ਦਈਏ ਕਿ ਜੇ ਜਿਵੇਂ ਤੁਸੀਂ ਕਰ ਰਹੇ ਸੀਗੇ, ਅਸੀਂ ਵੀ ਇਹੀ ਕੁਝ ਕਰ ਰਹੇ ਹਾਂ, ਅਤੇ ਤੁਸੀਂ ਜੋ ਹਰਕਤ ਕੀਤੀ ਆ ਇਹ ਬਿਲਕੁਲ ਵੀ ਨਾ ਬਖਸ਼ਣਯੋਗ ਹੈ। ਅਤੇ ਸਾਰੇ ਮੀਡੀਆ ਅਦਾਰਿਆਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਸ ਦੀ ਇੰਟਰਵਿਊ ਕਰਨ ਤੋਂ ਪਹਿਲਾਂ 20 ਵਾਰ ਸੋਚ ਲਿਓ ਵੀ ਕੱਲ੍ਹ ਨੂੰ ਤੁਹਾਨੂੰ ਨਾ ਕੋਈ ਬੰਧਕ ਬਣਾ ਲੇ ਇਸ ਤਰੀਕੇ ਨਾਲ।
ਹੂੰ ਤਾਂ ਜਦੋਂ ਮੈਂ ਇੱਥੇ ਤੁਹਾਨੂੰ ਸਵਾਲ ਕਰਦਾ ਕਿ ਬੰਧਕ ਕਿਉਂ ਬਣਾਇਆ ਜਾਂਦਾ, ਉਹ ਕੀ ਕਹਿੰਦਾ, ਮਾਫੀ ਮੰਗਣ ਦੀ ਗੱਲ ਕਰਦਾ ਕਿ ਵੀਡੀਓ ਡਿਲੀਟ ਕਰੋ?
ਬਿਲਕੁਲ, ਜਿਹੜੀ ਲੇਡੀਜ਼ ਨੇ ਇਸ 'ਤੇ ਦੋਸ਼ ਲਾਇਆ ਰੇਪ ਦੇ, ਉਹ 2021 ਦਾ ਮਾਮਲਾ ਚੱਲ ਰਿਹਾ, ਇਸ 'ਤੇ FIR ਹੋਈ ਵੀ ਆ ਉਹਦੀ ਅਤੇ FIR ਦੀ ਕਾਪੀ ਵੀ ਹੈਗੀ ਆਪਣੇ ਕੋਲ। ਉਹ ਸਾਰਾ ਕੁਝ ਪੱਖ ਦੇ ਕੇ ਹੀ ਆਪਾਂ ਇੰਟਰਵਿਊ ਚਲਾਈ ਸੀ, ਇਸ ਤਰੀਕੇ ਨਾਲ ਨਹੀਂ ਵੀ ਕੋਈ ਕਿਸੇ ਨੇ ਦੋਸ਼ ਲਾਤਾ ਅਤੇ ਆਪਾਂ ਚਲਾਤੀ ਆ।
ਹੂੰ
ਅਤੇ ਉਹ ਸਭ ਕੁਝ ਹੋਣ ਤੋਂ ਬਾਅਦ ਇਹ ਕਹਿੰਦਾ ਕਿ ਉਸ ਦੀ ਇੰਟਰਵਿਊ ਡਿਲੀਟ ਕਰੋ ਅਤੇ ਮਾਫੀ ਮੰਗੋ ਵੀ ਅਸੀਂ ਬਾਬਾ ਸਹੀ ਹੈ ਅਤੇ ਲੇਡੀਜ਼ ਗਲਤ ਹੈ।
ਹੂੰ ਹੂੰ
ਇਹ ਤਾਂ ਕਿਤੇ ਹੋ ਹੀ ਨਹੀਂ ਸਕਦਾ ਵੀ ਕੋਈ ਅਦਾਰਾ ਕੋਈ ਐਂ ਕਿਸੇ ਨੂੰ ਉਹ ਕਰ ਦੂਗਾ।
ਉਹ ਤਾਂ ਕੋਰਟ ਨੇ ਤੈਅ ਕਰਨਾ ਕਿ ਸਹੀ ਗਲਤ ਕੌਣ ਆ।
ਹਾਂ, ਕੋਰਟ ਦੱਸੂਗਾ। ਜੇ ਮੀਡੀਆ ਅਦਾਰੇ ਇੱਦਾਂ ਦੱਸਣ ਲੱਗੇ ਫਿਰ ਤਾਂ ਹਰ ਇੱਕ ਆਪਣੀ ਛਵੀ ਬਚਾ ਲੂਗਾ।
ਹੂੰ
ਇੱਥੋਂ ਤੱਕ ਕਿ ਬਹੁਤ ਸਾਰੇ ਆਪਾਂ ਦੇਖਦੇ ਹਾਂ ਕਿ ਕਿੰਨਾ ਕੁਝ ਲੋਕਾਂ ਨੂੰ ਬੋਲਿਆ ਜਾਂਦਾ, ਅਗਲਾ ਜਾਂ ਫਿਰ ਕੰਪਲੇਂਟ ਕਰਦਾ ਪੁਲਿਸ, ਉਹ ਵੀ ਜਿਹੜਾ ਬੋਲਦਾ, ਇਹ ਨਹੀਂ ਵੀ ਕਿਸੇ ਅਦਾਰੇ ਦੇ ਖਿਲਾਫ, ਜਿਹੜਾ ਬੋਲਦਾ ਉਸ ਦੇ ਖਿਲਾਫ।
ਬਿਲਕੁਲ। ਹੂੰ
ਇਹ ਕਹਿੰਦਾ ਕਿ ਤੁਹਾਡੇ ਖਿਲਾਫ ਰਿਪੋਰਟ ਕਰਾਂਗਾ, ਤੁਹਾਨੂੰ ਹੀ ਫਸਾਵਾਂਗਾ। ਜਦੋਂ ਕਿ ਅਸੀਂ ਕਿਹਾ ਵੀ ਨਾ ਤਾਂ ਸਾਡੀ ਗਲਤੀ ਆ, ਨਾ ਤਾਂ ਸਾਡੇ ਐਂਕਰ ਨੇ ਉੱਥੇ ਗਲਤ ਬੋਲਿਆ, ਆਪਦੇ ਕੋਲੋਂ ਕੁਝ ਬੋਲਿਆ, ਨਾ ਅਸੀਂ ਉਸ ਤੋਂ ਬੁਲਵਾਇਆ।
ਹੂੰ
ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ ਪਟਿਆਲੇ ਆ ਕੇ, ਪਟਿਆਲੇ ਉੱਥੇ 1 to 1 ਹੋਇਆ, ਸਾਰੇ ਮੀਡੀਆ ਅਦਾਰਿਆਂ 'ਚ ਚੱਲੀ ਆ ਉਹ ਇੰਟਰਵਿਊਆਂ, ਅਤੇ ਅਸੀਂ ਕੀ ਗਲਤ ਹੋਏ ਫਿਰ?
ਹੂੰ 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 ਤਾਂ ਸਤਨਾਮ, ਤੁਸੀਂ ਜਿਸ ਤਰੀਕੇ ਗੱਲਬਾਤ ਕੀਤੀ ਕਿ ਕਿ ਸਾਡੇ ਤੁਸੀਂ ਉੱਥੇ baba harjit singh rasulpur ਨੂੰ ਕਿਹਾ ਕਿ ਸਾਡੇ ਐਂਕਰ ਦੇ ਵੱਲੋਂ ਕੁਝ ਨਹੀਂ ਕਿਹਾ ਗਿਆ, ਗਲਤ ਨਹੀਂ ਕਿਹਾ ਗਿਆ, ਤੁਹਾਡੇ ਇਲਜ਼ਾਮ ਨਹੀਂ ਲਗਾਏ ਗਏ ਤੁਹਾਡੇ ਉੱਪਰ। ਤਾਂ ਮੇਰੇ ਨਾਲ ਉਹ ਮੇਰਾ ਸਾਥੀ ਬਲਵਿੰਦਰ ਸਿੰਘ ਮੌਜੂਦ ਹੈ, ਜਿਸ ਨੇ ਸਾਰੀ ਇੰਟਰਵਿਊ ਕੀਤੀ ਸੀ। ਬਲਵਿੰਦਰ, ਉਹ ਇੰਟਰਵਿਊ ਦੇ ਵਿੱਚ ਕੀ ਸੀ, ਤੁਹਾਡੇ ਵੱਲੋਂ ਕੀ ਕਿਹਾ ਗਿਆ, ਕਿ ਤੁਹਾਡੇ ਵੱਲੋਂ baba harjit singh rasulpur ਤੇ ਕੋਈ ਇਲਜ਼ਾਮ ਲਗਾਇਆ ਗਿਆ ਜਾਂ ਫਿਰ ਉਹ ਲੇਡੀ ਨੇ ਕੀ ਇਲਜ਼ਾਮ ਲਾਏ, ਪੂਰਾ ਦੱਸੋ।
ਤਾਂ ਇੱਕ ਇਨਵਾਈਟ ਆਇਆ ਸੀ ਕਿ ਇੱਕ ਲੇਡੀ ਆ, ਉਸਨੇ ਮੀਡੀਆ ਨਾਲ ਗੱਲਬਾਤ ਕਰਨੀ ਆ, ਚੰਡੀਗੜ੍ਹ ਤੋਂ ਉਸਨੇ ਆਉਣਾ ਏ ਅਤੇ baba harjit singh rasulpur ਦੇ ਉੱਤੇ ਉਹ ਰੇਪ ਦੇ ਦੋਸ਼ ਲਗਾ ਰਹੀ ਆ। ਤਾਂ ਉਸ ਤੋਂ ਇੱਕ ਦਿਨ ਪਹਿਲਾਂ baba harjit singh rasulpur ਦੀ ਇੱਕ ਵੀਡੀਓ ਆ ਜਿਹੜੀ ਉਹ ਜਨਤਕ ਹੁੰਦੀ ਹੈ, ਜਿਸ ਦੇ ਵਿੱਚ ਉਹ Kamal kaur ਭਾਬੀ ਨੂੰ ਲੈ ਕੇ ਕੁਝ ਗੱਲਾਂ ਕਰਦੇ ਨੇ, ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਲੈ ਕੇ ਗੱਲਾਂ ਨੇ ਜਿਹੜੀਆਂ ਉਹ ਕਰਦੇ ਨੇ। ਤਾਂ ਉਹ ਪੱਖ ਵੀ ਹੈ ਜਿਹੜਾ ਬਾਬਾ rasulpur ਦਾ, ਉਹ ਮੀਡੀਆ ਨੇ ਦਿਖਾਇਆ ਸੀ। ਤਾਂ ਬਾਬਾ rasulpur ਦੇ ਖਿਲਾਫ ਜੇ ਕੋਈ ਚੀਜ਼ ਆਉਂਦੀ ਆ ਜਾਂ ਫਿਰ ਕੁਛ ਵੀ ਆਉਂਦਾ ਹੈ ਤਾਂ ਮੀਡੀਆ ਦਾ ਫਰਜ਼ ਬਣਦਾ ਹੈ ਆਪਣੀ ਡਿਊਟੀ ਕਰਨ ਦਾ। ਅਸੀਂ ਆਪਣੀ ਡਿਊਟੀ ਕਰ ਰਹੇ ਸੀ, ਅਸੀਂ ਉਸ ਲੇਡੀ ਨਾਲ ਗੱਲਬਾਤ ਕੀਤੀ ਤਾਂ ਉਸਨੇ ਦੱਸਿਆ ਕਿ 2021 ਦਾ ਮਾਮਲਾ ਹੈ। 2021 ਵਿੱਚ ਉਹ ਕਹਿੰਦੀ ਮੇਰਾ ਰੇਪ ਹੋਇਆ ਸੀ। ਤਾਂ ਰੇਪ ਦੇ ਦੋਸ਼ baba harjit singh rasulpur ਦੇ ਉੱਤੇ ਉਸ ਲੇਡੀ ਦੇ ਵੱਲੋਂ ਲਗਾਏ ਗਏ ਨੇ ਅਤੇ ਇਹਨਾਂ ਦੋਸ਼ਾਂ ਦੇ ਵਿੱਚ ਉਸ ਲੇਡੀ ਦੇ ਵੱਲੋਂ ਆਖਿਆ ਗਿਆ ਹੈ ਕਿ 2022 ਵਿੱਚ FIR ਹੋਈ ਸੀ ਅਤੇ ਉਸਨੇ ਇਹ ਵੀ ਦੱਸਿਆ ਹੈ ਕਿ ਬਾਅਦ ਦੇ ਵਿੱਚ ਮੇਰੇ ਵਕੀਲ ਨੂੰ ਖਰੀਦ ਲਿਆ ਗਿਆ, ਫਿਰ ਇਹ ਦੁਬਾਰਾ ਅਸੀਂ ਕੇਸ ਮੁੜ ਤੋਂ ਸ਼ੁਰੂ ਕੀਤਾ। ਇਸ ਤਰ੍ਹਾਂ ਦੀਆਂ ਗੱਲਾਂ ਉਸ ਲੇਡੀ ਵੱਲੋਂ ਕੀਤੀਆਂ ਗਈਆਂ ਸੀ ਅਤੇ ਉਹਨੇ ਇਹ ਵੀ ਕਿਹਾ ਕਿ ਮੈਂ 3 ਸਾਲਾਂ ਤੋਂ rasulpur ਵਾਲੇ ਬਾਬੇ ਦੇ ਖਿਲਾਫ ਮੀਡੀਆ 'ਚ ਆ ਰਹੀ ਹਾਂ, ਆਪਣੇ ਬਿਆਨ ਦੇ ਰਹੀ ਹਾਂ, ਪ੍ਰੈਸ ਕਾਨਫਰੰਸਾਂ ਕਰ ਰਹੀ ਹਾਂ। ਰਹੀ ਗੱਲ ਜਿਹੜੇ ਬਿਆਨ ਤੋਂ ਉਸ ਨੂੰ ਇਤਰਾਜ਼ ਹੈ ਧੀਆਂ ਭੈਣਾਂ ਬਾਰੇ, ਉਹ ਲੇਡੀ ਆ ਜਿਹੜੀ ਉਹ ਉਸਦੇ ਪਰਿਵਾਰ ਬਾਰੇ ਕੋਈ ਨਿੱਜੀ ਟਿੱਪਣੀ ਹੈ ਜਿਹੜੀ ਉਹ ਕਰਦੀ ਹੈ। ਹਾਲਾਂਕਿ ਮੀਡੀਆ ਅਦਾਰਾ ਆਪਣੇ ਵੱਲੋਂ ਕੁਝ ਨਹੀਂ ਕਹਿੰਦਾ, ਡਿਸਕਲੇਮਰ ਬਕਾਇਦਾ ਲਗਾਇਆ ਹੁੰਦਾ ਹੈ ਜਿਸ ਦੇ ਵਿੱਚ ਲਿਖਿਆ ਹੁੰਦਾ ਹੈ ਕਿ ਜਿਹੜਾ ਵੀ ਵਿਅਕਤੀ ਬੋਲ ਰਿਹਾ ਹੈ, ਜਿਹੜਾ ਮੀਡੀਆ ਨਾਲ, ਉਸਦੇ ਨਿੱਜੀ ਵਿਚਾਰ ਨੇ, ਚੈਨਲ ਦਾ ਇਸ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈ।
ਉਹਦੇ ਨਿੱਜੀ ਵਿਚਾਰ ਨੇ।
ਕਿਉਂਕਿ ਜਦੋਂ ਬਾਬਾ rasulpur ਨਾਲ ਮੀਡੀਆ ਗੱਲਬਾਤ ਕਰਦਾ ਹੈ, ਕਿਸੇ ਦੇ ਵੀ ਉਹ ਖਿਲਾਫ ਬੋਲੇ ਤਾਂ ਉਹ ਬਾਬੇ ਦੇ ਨਿੱਜੀ ਵਿਚਾਰ ਹੁੰਦੇ ਨੇ, ਮੀਡੀਆ ਦਾ ਆਪਣਾ ਕੁਛ ਨਹੀਂ ਹੁੰਦਾ। ਮੀਡੀਆ ਦਾ ਕੰਮ ਹੁੰਦਾ ਹੈ ਵੀ
ਤਾਂ ਜਿਸ ਤਰੀਕੇ ਸਤਨਾਮ ਨੇ ਦੱਸਿਆ ਕਿ baba harjit singh rasulpur ਕਹਿ ਰਿਹਾ ਸੀ ਕਿ ਜਿਹੜਾ ਮਾਫੀ ਮੰਗੋ, ਇੱਥੋਂ ਤੱਕ ਕਿ ਜਿਹੜਾ ਅੱਜ ਸਾਰਾ ਦਿਨ ਗੱਲਬਾਤ ਆਪਣੀ ਵੀ ਚੱਲੀ ਆ ਕਿ ਪਹਿਲਾਂ ਪੋਸਟਰ ਪਾਇਆ ਜਾਵੇ, ਫਿਰ ਵੀਡੀਓ ਪਾਈ ਜਾਵੇ, ਕੀ ਤੁਹਾਡੇ ਦੁਆਰਾ ਉਸ ਇੰਟਰਵਿਊ ਦੇ ਵਿੱਚ ਕੋਈ ਬਾਬੇ ਦੇ ਉੱਪਰ ਇਲਜ਼ਾਮ ਲਾਤਾ ਕਿ ਜਿਸ ਦੀ ਆਪਣੇ ਅਦਾਰੇ ਨੂੰ ਕਿਹਾ ਗਿਆ ਕਿ ਇਹ ਤੋਂ ਮਾਫੀ ਮੰਗੋ? ਤੁਸੀਂ ਕੀ ਕੀ ਕਹਿਤਾ ਸੀ ਉਹ 'ਚ?
ਅਦਾਰੇ ਵੱਲੋਂ ਤਾਂ ਕੁਛ ਨਹੀਂ ਕਿਹਾ ਵਾ, ਨਾ ਹੀ ਕੁਛ ਮੈਂ ਕਿਹਾ। ਜਿਹੜਾ ਕੁਛ ਵੀ ਕਿਹਾ ਏ ਉਹ ਉਸ ਲੇਡੀ ਨੇ ਕਿਹਾ ਏ। ਤਾਂ ਕੰਚਨ ਕੁਮਾਰੀ ਨੂੰ ਲੈ ਕੇ ਜੋ ਕੁਛ ਅੰਮ੍ਰਿਤਪਾਲ ਮਹਿਰੋਂ ਨੇ ਕੀਤਾ, ਉਸ ਸੰਬੰਧੀ ਇੱਕ ਸਵਾਲ ਆ ਜਿਹੜਾ ਉਹ ਪੁੱਛਿਆ ਗਿਆ ਸੀ, ਜਿਸ ਤੋਂ ਬਾਅਦ ਉਸ ਲੇਡੀ ਦੇ ਵੱਲੋਂ ਇਹ ਗੱਲਬਾਤ ਆ ਜਿਹੜੀ ਉਹ ਕੀਤੀ ਗਈ ਸੀ। ਬਾਬੇ ਦੇ ਪਰਿਵਾਰ ਬਾਰੇ ਉਸ ਦੇ ਵੱਲੋਂ ਨਿੱਜੀ ਟਿੱਪਣੀ ਆ ਜਿਹੜੀ ਉਹ ਕੀਤੀ ਗਈ ਸੀ। ਹਾਲਾਂਕਿ ਆਪਣਾ ਚੈਨਲ ਇਕੱਲਾ ਨਹੀਂ ਹੈ ਜਿਸ 'ਤੇ ਨਿੱਜੀ ਟਿੱਪਣੀ ਕੀਤੀ ਹੋਵੇ, ਹੋਰ ਵੀ ਪੰਜਾਬ ਦੇ ਕਈ ਚੈਨਲ ਨੇ ਜਿਨ੍ਹਾਂ ਦੇ ਉੱਤੇ ਉਸ ਲੇਡੀ ਦੇ ਇੰਟਰਵਿਊ ਚੱਲ ਰਹੇ ਨੇ। ਉਹਨਾਂ ਇੰਟਰਵਿਊਆਂ ਦੇ ਵਿੱਚ ਉਹੀ ਗੱਲ ਜੋ ਆਪਾਂ ਨੂੰ ਉਸ ਲੇਡੀ ਨੇ ਕਹੀ ਸੀ, ਉਹੀ ਗੱਲ ਸੇਮ ਉਹਨਾਂ ਚੈਨਲਾਂ 'ਤੇ ਵੀ ਕਹੀ ਗਈ ਆ।
ਜਾਣੀ ਕਿ ਤੁਸੀਂ ਕਿਹਾ ਕਿ ਆਪਣਾ ਚੈਨਲ ਨਹੀਂ, ਆਪਣਾ ਚੈਨਲ ਹੈ, ਇਸ ਕਰਕੇ ਉਹਨਾਂ ਦੇ ਟਰੈਪ 'ਚ ਉਲਝ ਗਿਆ। ਕਿ ਆਪਾਂ ਉਹ ਨਿਰਪੱਖ ਪੱਤਰਕਾਰੀ ਕਰ ਰਹੇ ਸੀ ਕਿ ਜੇਕਰ ਕਿਸੇ ਲੇਡੀ ਨੇ baba harjit singh rasulpur ਤੇ ਇਲਜ਼ਾਮ ਵੀ ਲਾ ਦਈਏ, ਪਰ ਆਪਾਂ ਬਾਬੇ ਦਾ ਪੱਖ ਵੀ ਜਾਣਨਾ, ਕਿਤੇ ਬਾਬਾ ਸੱਚਾ ਨਾ ਹੋਵੇ, ਆਪਾਂ ਪੱਖ ਜਾਣਨ ਗਏ ਸੀ।
ਜੀ, ਕੱਲ੍ਹ ਮੈਂ ਫੋਨੋਂ ਵੀ ਕੀਤਾ ਸੀ ਉਹਨਾਂ ਦੇ ਨਾਲ, ਫੋਨੋਂ 'ਤੇ ਕੁਝ ਗੱਲਾਂ ਬਾਤਾਂ ਨੇ ਜਿਹੜੀਆਂ ਹੋਈਆਂ ਨੇ, ਕਿਉਂਕਿ ਮੇਨ ਮਸਲਾ ਸੀਗਾ ਕੀ ਵੀ ਮਸਲਾ ਕੀ ਆ, ਰੇਪ ਦੇ ਦੋਸ਼ ਲੱਗੇ ਨੇ, ਕਿਉਂਕਿ ਆਪਾਂ ਉਹ ਹੋਰ ਚੈਨਲਾਂ ਵਾਲਿਆਂ ਵਾਂਗ ਤਾਂ ਹੈ ਨਹੀਂ ਕਿ ਸਵਾਦ ਲੈਣ ਨੂੰ ਇਹ ਗੱਲਾਂ ਨੂੰ ਵਧਾ ਚੜ੍ਹਾ ਕੇ ਪੁੱਛੀਏ। ਕਿਸੇ ਦੀ ਧੀਆਂ ਭੈਣਾਂ ਬਾਰੇ ਟਿੱਪਣੀ ਕਰਦੇ ਤਾਂ ਆਪਾਂ ਵੀ ਨਹੀਂ ਚੰਗੇ ਲੱਗਦੇ।
ਬਿਲਕੁਲ।
ਜੋ ਗੱਲ ਜੈਨੂਅਨ ਸੀ ਆਪਾਂ ਉਹ ਪੁੱਛੀ ਸੀ, ਬੇਤੁਕੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ। ਜੋ ਕੇਸ ਸੀ, ਕੇਸ ਦੇ ਨਾਲ ਰਿਲੇਟਡ ਗੱਲਬਾਤ ਆ ਜਿਹੜੀ ਉਹ baba harjit singh rasulpur ਦੇ ਨਾਲ ਕੀਤੀ ਗਈ ਸੀ।
ਹੂੰ
ਅਤੇ ਬਾਬੇ Rasulpur ਦੇ ਵੱਲੋਂ ਇਹ ਵੀ ਦੋਸ਼ ਲਾਇਆ ਜਾਂਦਾ ਹੈ ਕਿ ਚੈਨਲ ਦੇ ਵੱਲੋਂ ਪੈਸੇ ਲੈ ਕੇ ਇੰਟਰਵਿਊ ਕੀਤੀ ਗਈ, ਤਾਂ ਅਜਿਹੀ ਗੱਲ ਹੁੰਦੀ ਤਾਂ ਬਾਬੇ ਕੋਲ ਚੈਨਲ ਕਿਉਂ ਜਾਂਦਾ?
ਹੂੰ ਬਿਲਕੁਲ, ਦੋਨੋਂ ਪੱਖ ਲੈਣੇ ਨੇ।
ਸਾਡਾ ਫਰਜ਼ ਆ ਕਿ ਅਸੀਂ ਨਿਰਪੱਖ ਹੋ ਕੇ ਚੱਲਣਾ ਏ। ਅਗਰ ਕਿਸੇ ਦੇ ਨਾਲ ਕੋਈ ਧੱਕਾ ਹੁੰਦਾ ਏ ਤਾਂ ਉਸ ਵਿਅਕਤੀ ਦੇ ਨਾਲ ਵੀ ਆਪਾਂ ਗੱਲਬਾਤ ਕਰਨੀ ਆ, ਜਿਸ ਦੇ ਉੱਤੇ ਦੋਸ਼ ਲੱਗਦੇ ਨੇ ਉਸ ਦੇ ਨਾਲ ਵੀ ਗੱਲਬਾਤ ਕਰਨੀ ਆ। ਮੀਡੀਆ ਨੇ ਦੋਨੋਂ ਪੱਖ ਦਿਖਾਉਣੇ ਹੁੰਦੇ ਨੇ, ਫੈਸਲਾ ਜਿਹੜਾ ਉਹ ਤਾਂ ਅਦਾਲਤ ਨੇ ਕਰਨਾ ਹੁੰਦਾ ਏ, ਕੋਰਟ ਆ ਜਿਹੜਾ ਉਸਨੇ ਕਰਨਾ ਹੁੰਦਾ।
ਹੂੰ ਉਹ ਅਦਾਲਤ ਨੇ ਸੁਣਾਉਣਾ ਸਾਰੀ ਜਾਂਚ ਪੜਤਾਲ।
ਅਤੇ ਜਿਹੜੀ ਕੇਸ ਦੀ ਗੱਲ ਆ, ਲੇਡੀ ਕਹਿ ਰਹੀ ਆ ਮੇਰਾ ਕੇਸ ਚੱਲ ਰਿਹਾ ਅੱਗੇ ਜੁਲਾਈ ਮਹੀਨੇ 'ਚ ਉਸਨੇ ਦੱਸਿਆ ਕਿ ਮੇਰੀ ਤਰੀਕ ਹੈ, ਜਦਕਿ ਬਾਬਾ ਕਹਿ ਰਿਹਾ ਹੈ ਕਿ ਮੇਰੇ 'ਤੇ ਤਾਂ ਕੋਈ ਕੇਸ ਹੀ ਨਹੀਂ ਚੱਲਦਾ, ਮੇਰੇ ਵੱਲੋਂ ਤਾਂ ਕੋਈ ਮੈਨੂੰ ਕਦੇ ਬੁਲਾਇਆ ਨਹੀਂ ਗਿਆ। ਹੁਣ ਵੀ ਪਹਿਲਾਂ ਇਹ ਮਾਮਲਾ ਹੈ, ਵੀ ਪਹਿਲਾਂ ਇਹ ਮਾਮਲਾ ਹੋ ਗਿਆ ਸੀਗਾ ਵੀ ਠੀਕ ਆ, ਇਹ ਗੱਲ ਆ ਜਿਹੜੀ ਉਹ ਆਖੀ ਗਈ ਹੈ।
ਹੂੰ
ਤਾਂ ਹੁਣ ਇਹ ਸਾਰਾ ਕੁਛ ਜਿਹੜਾ ਬਲਾਤਕਾਰ ਦੇ ਦੋਸ਼ ਬਾਬੇ 'ਤੇ ਲੱਗੇ ਨੇ ਉਹ ਕੋਰਟ ਨੇ ਤੈਅ ਕਰਨੇ ਨੇ, ਸਹੀ ਨੇ ਫਿਰ ਜਾਂ ਫਿਰ ਗਲਤ ਨੇ।
ਹੂੰ ਤਾਂ ਬਿਲਕੁਲ।
ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਕਿ ਕੋਈ ਰੇਪ ਪੀੜਤ ਆ ਜਾਂ ਕੋਈ ਵੀ ਆ ਉਸ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੋਵੇ।
ਹੂੰ ਬਿਲਕੁਲ।
ਅੱਗੇ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਕਾਨਫਰੰਸਾਂ ਹੋਈਆਂ ਨੇ, ਬਹੁਤ ਸਾਰੇ ਵੱਡੇ ਵੱਡੇ ਲੋਕਾਂ 'ਤੇ ਦੋਸ਼ ਨੇ ਜਿਹੜੇ ਉਹ ਲੱਗੇ ਨੇ, ਲੇਕਿਨ ਮੀਡੀਆ ਵੱਲੋਂ ਹਰ ਪੱਖ ਆ ਜਿਹੜਾ ਉਹ ਲਿਆ ਜਾਂਦਾ ਏ।
ਹੂੰ
ਜੋ ਦੋਸ਼ ਲਾਉਂਦਾ ਏ ਉਸ ਦੀ ਵੀ ਗੱਲ ਕੀਤੀ ਜਾਂਦੀ ਹੈ, ਜਿਸ 'ਤੇ ਦੋਸ਼ ਲੱਗਦੇ ਨੇ ਉਸ ਦਾ ਵੀ ਪੱਖ ਜਾਣਿਆ ਜਾਂਦਾ ਏ ਵੀ ਭਾਈ ਤੂੰ ਦੱਸ ਵੀ ਤੇਰੇ ਮਾਮਲੇ 'ਚ ਕੀ ਤੇਰਾ ਪੱਖ ਆ, ਕੀ ਤੇ ਸੱਚ ਆ ਤੂੰ ਜਿਹੜਾ ਸਾਹਮਣੇ ਲਿਆਉਣਾ ਚਾਹੁੰਦਾ ਏ।
ਹੂੰ ਹੂੰ ਤਾਂ ਬਿਲਕੁਲ ਦੇਖੋ, ਜਦੋਂ ਇੰਟਰਵਿਊ ਰਿਕਾਰਡ ਕੀਤੀ ਜਾਂਦੀ ਆ, ਸਾਡਾ ਅਦਾਰਾ ਉਸ ਲੇਡੀ ਦੀ ਇੰਟਰਵਿਊ ਤੋਂ ਬਾਅਦ ਦੂਜਾ ਪੱਖ ਜੋ ਨਿਰਪੱਖ ਅਸਲ ਦੇ ਵਿੱਚ ਪੱਤਰਕਾਰੀ ਬਣਦੀ ਹੈ ਕਿ ਬਾਬੇ ਦਾ ਜਿਹੜਾ ਵਰਜ਼ਨ ਜਾਣਨ ਦੇ ਲਈ ਕਿ ਉਸ ਦੀ ਉਧਰਲੇ ਪਾਸਿਓਂ ਬਾਬੇ ਦਾ ਸਪਸ਼ਟੀਕਰਨ ਕੀ ਆ ਉਹ ਜਾਣਨ ਦੇ ਲਈ ਜਾਂਦਾ, ਪਰ ਉਹਦੇ ਵੱਲੋਂ ਟਰੈਪ ਲਗਾਇਆ ਜਾਂਦਾ baba harjit singh rasulpur ਦੇ ਵੱਲੋਂ। ਤਾਂ ਸਤਨਾਮ, ਜਿਸ ਤਰੀਕੇ ਤੁਸੀਂ ਕਿਹਾ, ਮੈਂ ਗੱਲਬਾਤ ਕੀਤੀ ਸੀ ਕਿ ਬਾਬਾ ਕਹਿ ਰਿਹਾ ਸੀ ਕਿ ਮਾਫੀ ਮੰਗੋ, ਪਰ ਬਲਵਿੰਦਰ ਕਹਿ ਰਿਹਾ ਕਿ ਆਪਾਂ ਨਾ ਤਾਂ ਬਾਬੇ ਨੂੰ ਸਿੱਧਾ ਕੋਈ ਇਲਜ਼ਾਮ ਲਾਇਆ, ਉਹ ਤਾਂ ਲੇਡੀ ਨੇ ਇਲਜ਼ਾਮ ਲਾਏ ਨੇ। ਇਸ ਤਾਂ ਇੱਕ ਜਿਹੜੀ ਲੇਡੀ ਦੀ ਆਵਾਜ਼ ਆ ਜੋ ਉਸਨੇ ਪਹਿਲਾਂ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਕਰਤੀ, ਉਹ ਤਾਂ ਅਸੀਂ ਦੁਨੀਆ ਨੂੰ ਦਿਖਾਈ ਆ ਕਿ ਭਾਈ ਬਾਬੇ ਦੇ ਉੱਪਰ ਆਹ ਇਲਜ਼ਾਮ ਲੱਗੇ ਨੇ। ਉਹ ਕਹਿ ਰਿਹਾ ਕਿ ਮੈਂ ਤਾਂ ਖੁਦ ਕੋਈ ਬਾਬੇ ਦੇ ਉੱਪਰ ਇਲਜ਼ਾਮ ਲਾਇਆ ਹੀ ਨਹੀਂ।
ਤਾਂ ਉਹੀ ਗੱਲ ਆ, ਮੈਂ ਉਹਨੂੰ ਸਮਝਾਇਆ ਬਾਬੇ ਨੂੰ ਵੀ ਤਿੰਨ ਵਾਰ ਮੈਂ ਉਹ ਇੰਟਰਵਿਊ ਸੁਣਾਈ। ਮੈਂ ਇੱਥੇ ਦੱਸੋ ਵੀ ਸਾਡੇ ਐਂਕਰ ਨੇ ਬੋਲਿਆ ਬਕਾਇਦਾ, ਜਿਹੜੀ ਆਡੀਓ ਵਾਇਰਲ ਹੋਈ ਆ ਉਹ ਬਾਬੇ ਦੇ ਨਾਲ ਬਹਿਸ ਦੀ, ਉਹਦੇ ਵਿੱਚ ਵੀ ਮੈਂ ਇਹੀ ਚੀਜ਼ ਬੋਲਿਆ ਵੀ ਅਸੀਂ ਐਂਕਰ ਨੇ ਸਾਡੇ ਨਹੀਂ ਬੋਲਿਆ। ਜੇ ਸਾਡੇ ਐਂਕਰ ਨੇ ਬੋਲਿਆ ਹੁੰਦਾ ਤਾਂ ਕਿਤੇ ਨਾ ਕਿਤੇ ਅਸੀਂ ਗਲਤ ਹੋ ਸਕਦੇ ਸੀਗੇ, ਪਰ ਅਸੀਂ ਉਹ ਵੀ ਨਹੀਂ, ਸਾਡੇ ਐਂਕਰ ਨੇ ਨਹੀਂ ਬੋਲਿਆ।
ਹੂੰ
ਉਲਟਾ ਉਸ ਬੀਬੀ ਨੂੰ ਵੀ ਸਾਰੇ ਸਬੂਤ ਪੁੱਛੇ ਆ ਵੀ ਤੂੰ ਕਿਸ ਕਿਸ ਆਧਾਰ 'ਤੇ ਦੋਸ਼ ਲਾ ਰਹੀ ਆ ਅਤੇ ਹੁਣ ਕੀ ਅੱਗੇ ਕਾਰਵਾਈ ਕਰਨ ਜਾ ਰਹੀ ਆ।
ਬਿਲਕੁਲ।
ਦੂਜਾ ਬਾਬਾ ਕਹਿ ਰਿਹਾ, ਦੋਸ਼ ਲਾ ਰਿਹਾ ਕਿ ਵੀ ਐਵੇਂ ਕਿਵੇਂ ਤੁਸੀਂ ਕਿਸੇ ਦੀ ਇੰਟਰਵਿਊ ਚਲਾ ਦੋਗੇ। ਅਸੀਂ ਇੱਥੇ ਉਹ ਵੀ ਦੱਸ ਦਿੰਦੇ ਹਾਂ ਬਾਬੇ ਨੂੰ ਕਿ ਕਈ ਗੈਂਗਸਟਰਾਂ ਦੀਆਂ ਹੁਣ ਤੱਕ ਇੰਟਰਵਿਊ ਹੋ ਚੁੱਕੀਆਂ ਕਈ ਵੱਡੇ ਚੈਨਲਾਂ 'ਤੇ ਹੁੰਦੀਆਂ ਆ ਰਹੀਆਂ ਨੇ, ਤਾਂ ਹਰੇਕ ਫਿਰ ਤਾਂ ਪੁਲਿਸ ਉਹਨਾਂ ਨੂੰ ਚੱਕ ਕੇ ਲੈ ਜੇ ਪੱਤਰਕਾਰਾਂ ਨੂੰ। ਬਹੁਤ ਸਾਰੇ ਸੋਰਸ ਹੁੰਦੇ ਆ, ਬਹੁਤ ਸਾਰੇ ਲੋਕਾਂ ਨੇ ਆਪਣੇ ਪੱਖ ਰੱਖਣੇ ਹੁੰਦੇ ਆ, ਸੂਤਰ ਹੁੰਦੇ ਆ ਬਹੁਤ ਸਾਰੇ, ਫਿਰ ਤਾਂ ਇਸ ਹਰ ਇੱਕ ਨੂੰ ਜਿਹੜਾ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਹੋਈ ਜੀ।
ਤਾਂ ਜਦੋਂ ਤੁਹਾਨੂੰ 3-4 ਘੰਟੇ ਬੰਧਕ ਬਣਾ ਕੇ ਬਿਠਾਇਆ ਗਿਆ, ਉਸ ਵਕਤ ਮਹਿਸੂਸ ਹੋਇਆ ਕਿ ਜੇ ਇੱਕ ਪੀੜਤ ਦਾ ਸੀ ਜਿਹੜੀ ਉਹਦੀ ਆਵਾਜ਼ ਦੁਨੀਆ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ, ਤਾਂ ਫਿਰ ਸੱਚੀ ਪੱਤਰਕਾਰੀ ਆ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਸੱਚੀ ਪੱਤਰਕਾਰੀ ਦੇ ਕਰਕੇ ਤਾਂ ਆਪਾਂ ਨਰੋਲ ਬੈਠੇ ਰਹੇ ਉੱਥੇ। ਮੈਨੂੰ ਇੱਕ ਚੀਜ਼ ਫੀਲ ਹੋ ਰਹੀ ਸੀ ਕਿ baba harjit singh ਦੀਆਂ ਲੱਤਾਂ ਕੰਬ ਰਹੀਆਂ ਨੇ ਵੀ ਆਹ ਕੀ ਹੋ ਰਿਹਾ ਮੇਰੇ ਨਾਲ। ਇੱਕ ਪਾਸੇ ਦਾ ਉਹ ਥਾਪੀਆਂ ਮਾਰ ਰਿਹਾ ਨਿਹੰਗ ਸਿੰਘਾਂ ਨੂੰ, ਕਦੇ ਕਿਸੇ ਨੂੰ ਵੀ ਆ ਕੇ ਮੇਰੇ ਨਾਲ ਟੱਕਰੋ, ਦੂਜੇ ਪਾਸੇ ਉਹ ਪੱਤਰਕਾਰਾਂ ਨਾਲ ਇਸ ਤਰੀਕੇ ਨਾਲ ਇੰਟਰਵਿਊ ਡਿਲੀਟ ਕਰਵਾ ਰਿਹਾ ਆਪਣੇ ਘਰੇ ਬੁਲਾ ਕੇ, ਜਿਵੇਂ ਪਤਾ ਨਹੀਂ ਉੱਥੇ ਕਿੱਡਾ ਕੁ ਦਬਾਅ ਪੈ ਗਿਆ ਹੋਵੇ। ਜੇਕਰ ਅਸਲ ਵਿੱਚ ਸੱਚਾ ਹੁੰਦਾ ਬਾਬਾ ਤਾਂ ਉਹ ਕਹਿੰਦਾ ਕਿ ਵੀ ਤੁਸੀਂ ਆਇਓ, ਇੰਟਰਵਿਊ ਕਰੋ, ਬਾਅਦ ਵਿੱਚ ਮੈਂ ਕੋਈ ਗੱਲ ਕਰਨੀ ਆ, ਠੀਕ ਆ। ਬਾਅਦ 'ਚ ਉਹ ਸਮਝਾਉਂਦਾ ਵੀ ਇਹ ਤੁਹਾਡੇ ਤੋਂ ਗਲਤੀ ਹੋਈ ਆ, ਮੈਨੂੰ ਗਲਤ ਲੱਗ ਰਿਹਾ ਇਹ, ਤੇ ਇਸ ਨੂੰ ਸਹੀ ਤਰੀਕੇ ਨਾਲ ਚਲਾ ਦਿਓ ਜਾਂ ਹੋਰ ਗੱਲਬਾਤ ਕਰਦਾ, ਉਹ ਗੱਲ ਬਣਦੀ।
ਨਹੀਂ ਬਿਲਕੁਲ, ਜੇ ਮੇਰਾ ਇੱਥੇ ਸਵਾਲ ਹੈ, ਬਿਲਕੁਲ ਮੇਰਾ ਸਵਾਲ ਇਹ ਹੈ ਕਿ ਜਿਸ ਤਰੀਕੇ ਤੁਸੀਂ ਉਹਨਾਂ ਦਾ ਪੱਖ ਜਾਣਨ ਲਈ ਤਾਂ ਪਹੁੰਚ ਗਏ ਸੀ, ਉਹ ਔਨ ਕੈਮਰਾ ਗੱਲ ਕਰਦਾ ਕਿ ਮੇਰੇ ਕੋਲ ਆਹ ਸਬੂਤ ਨੇ, ਮੇਰੇ ਤੇ ਗਲਤ ਇਲਜ਼ਾਮ ਲੱਗੇ ਨੇ।
ਜੇ ਗਲਤ ਹੁੰਦੇ ਆਪਾਂ। ਬਿਲਕੁਲ, ਮੈਂ ਕਿਹਾ ਮੈਂ ਰਿਕਾਰਡਿੰਗ ਲਾਉਂਦੇ ਆਪਾਂ, ਰਿਕਾਰਡ 'ਚ ਹੀ ਸਾਰੇ ਕੁਝ ਆਪਾਂ ਕਰਾਂਗੇ ਗੱਲਬਾਤ। ਕਹਿੰਦਾ ਨਹੀਂ, ਮੈਂ ਪੁਲਿਸ ਬੁਲਾ ਲਈ 112 'ਤੇ, ਉਹਨਾਂ ਨੇ ਕਾਲ ਕਰਕੇ ਪੁਲਿਸ ਸੱਦ ਲਈ। ਪੁਲਿਸ ਕਾਫੀ ਟਾਈਮ ਬਾਅਦ ਆਈ, ਉਹਨਾਂ ਨੂੰ ਵੀ SHO ਨੂੰ ਕੰਮ ਸੀ ਇਹ। ਅਤੇ ਉਹਨਾਂ ਨੇ ਜਦੋਂ ਆ ਕੇ ਗੱਲਬਾਤ ਸੁਣੀ, ਸਬ ਇੰਸਪੈਕਟਰ ਆਏ ਸੀਗੇ ਉੱਥੇ, ਗੱਲਬਾਤ ਸੁਣੀ, ਮੈਂ ਉਹਨਾਂ ਨੂੰ ਦੱਸੀ ਵੀ ਪਹਿਲਾਂ ਇੰਟਰਵਿਊ ਸੁਣੋ, ਸਾਨੇ ਬੋਲਿਆ ਗਲਤ, ਕੋਈ ਵੀ ਅਦਾਰਾ ਇਸ ਤਰੀਕੇ ਨਾਲ ਕਿਵੇਂ ਮਾਫੀ ਮੰਗ ਜੂਗਾ? ਐ ਤਾਂ ਕੱਲ੍ਹ ਨੂੰ ਹੋਰ ਹਰੇਕ ਖੜ੍ਹਾ ਹੋ ਜੂਗਾ ਵੀ ਸਾਡੀ ਗਲਤ ਵੀਡੀਓ ਚੱਲੀ ਆ, ਸਾਨੂੰ ਮਾਫੀ ਚਾਹੀਦੀ ਆ।
ਯਾਨੀ ਕਿ ਮੀਡੀਆ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਹੋ ਰਹੀ ਹੈ।
ਬਿਲਕੁਲ, ਜੇ ਅੱਜ ਮੀਡੀਆ ਨੂੰ ਇਸ ਤਰੀਕੇ ਨਾਲ ਪੁਲਿਸ ਦੇ ਰਾਹੀਂ ਦਬਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਫਿਰ ਕੱਲ੍ਹ ਨੂੰ ਪੱਖ ਕੀ ਹੋਊਗਾ, ਕੀ ਸੱਚ ਹੈਗਾ? ਅੱਜ ਇਹ ਜਿਹੜੇ ਬਾਬੇ ਗੁਰੂਆਂ ਦਾ ਬਾਣਾ ਪਾ ਕੇ ਜਿਹੜੇ ਬੈਠੇ ਆ, ਸਿੱਖੀ ਸਰੂਪ ਧਾਰ ਕੇ ਬੈਠੇ ਆ, ਫਿਰ ਹਰੇਕ ਇਸ ਤਰੀਕੇ ਨਾਲ ਧੱਕਾ ਕਰਨ ਲੱਗ ਜਾਏ। ਹੁਣ ਤੱਕ
ਜੇਕਰ ਤੁਸੀਂ ਇੰਨੇ ਸੱਚੇ ਹੋ, ਸਾਡੇ ਔਨ ਕੈਮਰਾ ਗੱਲਬਾਤ ਕਰੋ, ਦੱਸੋ ਕਿ ਮੇਰੇ ਕੋਲ ਭਾਈ ਆਹ ਸਬੂਤ ਆ।
ਬਿਲਕੁਲ ਮੈਂ ਉਹਨਾਂ ਨੂੰ ਕਿਹਾ ਆਪਾਂ ਲਾਈਵ ਕਰਦੇ ਹਾਂ ਪ੍ਰੋਗਰਾਮ, ਲਾਈਵ ਪ੍ਰੋਗਰਾਮ 'ਚ ਡਿਬੇਟ ਕਰਦੇ ਹਾਂ ਵੀ ਹਾਂ ਇੱਥੇ ਤੁਸੀਂ ਗਲਤ ਹੋ, ਮੈਂ ਇੱਥੇ ਸਹੀ ਹਾਂ, ਮੈਂ ਪਤਾ ਲੱਗ ਜੂਗਾ ਕੌਣ ਗਲਤ ਆ ਕੌਣ।
ਜੇਕਰ ਤੁਸੀਂ ਇੰਨੇ ਸੱਚੇ ਹੋ, ਲੇਡੀ ਨੂੰ ਝੂਠੀ ਪਾਓ ਫਿਰ ਤੁਸੀਂ।
ਬਿਲਕੁਲ, ਮੈਂ ਉਹਨਾਂ ਨੂੰ ਕਿਹਾ, ਮੈਂ ਜੇ ਲੇਡੀਜ਼ 'ਤੇ ਹੁਣ ਤੱਕ ਕੋਈ ਕਾਰਵਾਈ ਕਰਾਈ? ਕਹਿੰਦਾ ਅਸੀਂ ਕਰਾ ਰਹੇ ਹਾਂ, ਅੱਜ ਹੀ ਕੰਪਲੇਂਟ ਕਰ। ਅੱਜ ਉਹਨਾਂ ਨੂੰ ਕੰਪਲੇਂਟ ਵੀ ਯਾਦ ਆ ਗਈ। ਪਹਿਲਾਂ ਕਿੰਨੀਆਂ ਇੰਟਰਵਿਊਆਂ ਹੋਈਆਂ, ਉਹਦੇ ਵਿੱਚ ਹੁਣ ਤੱਕ ਕੋਈ ਕੰਪਲੇਂਟ ਨਹੀਂ ਹੋਈ ਲੇਡੀਜ਼ ਦੇ ਖਿਲਾਫ। ਕਹਿੰਦਾ ਮੈਨੂੰ ਜਾਣ ਕੇ ਬਦਨਾਮ ਕਰ ਰਿਹਾ। ਮੈਂ ਪਹਿਲਾਂ ਫਿਰ ਕਿਉਂ ਨਹੀਂ ਕਰੀ? ਗੱਲ ਤਾਂ ਇਹ ਆ ਵੀ ਤੁਸੀਂ ਤੁਹਾਡੇ ਖਿਲਾਫ ਕੋਈ 3 ਸਾਲ ਤੋਂ ਇੰਟਰਵਿਊ ਕਰ ਰਿਹਾ, ਤੁਸੀਂ ਉਹਨਾਂ ਖਿਲਾਫ ਜਿਹੜੀ ਹੈ ਉਹ ਨਹੀਂ ਕਰੀ ਹੈਗੀ, ਕੋਈ ਕਾਰਵਾਈ ਨਹੀਂ ਕਰਾਈ, FIR ਨਹੀਂ ਕਰਾਈ। ਜਿਹੜਾ ਚੈਨਲ ਇੰਟਰਵਿਊ ਕਰਕੇ ਤੁਹਾਡਾ ਪੱਖ ਰੱਖ ਕੇ ਵੀ ਆ ਰਿਹਾ, ਤੁਹਾਡੀ ਫੇਰ ਪੱਖ ਲੈਣ ਆ ਰਿਹਾ, ਫਿਰ ਤੁਸੀਂ ਉਹਨਾਂ ਦੇ FIR ਕਰਨ ਨੂੰ ਉਹ ਕਰ ਰਹੇ ਹੋ। ਮੈਂ ਉਹਨਾਂ ਨੂੰ ਕਿਹਾ ਵੀ ਜੋ ਤੁਸੀਂ ਕਰਨਾ ਉਹ ਕਰ ਲਓ, ਅਸੀਂ ਮਾਫੀ ਨਹੀਂ ਮੰਗਦੇ ਹੈਗੇ, ਅਸੀਂ ਪੱਖ ਸਾਡਾ ਨਿਰਪੱਖ ਪੱਤਰਕਾਰੀ ਕਰ ਰਹੇ ਹਾਂ, ਨਾ ਅਸੀਂ ਕਿਸੇ ਤੋਂ ਵਿਕਦੇ ਹਾਂ ਨਾ ਝੁਕਦੇ ਹਾਂ।
ਨਿਰਪੱਖ ਪੱਤਰਕਾਰੀ ਕਰਾਂਗੇ। ਤਾਂ ਸਤਨਾਮ, ਕਿਸ ਤਰੀਕੇ ਦੇਖਦੇ ਹੋ ਕਿ ਜਿਸ ਬਾਬੇ ਦਾ ਦੁਨੀਆ ਭਰ ਦੇ ਵਿੱਚ ਕਿਰਦਾਰ ਆ, ਕਈ ਲੋਕ ਉਹਨਾਂ ਨੂੰ ਚੰਗਾ ਵੀ ਮੰਨਦੇ ਨੇ, ਪਰ ਤੁਸੀਂ ਜਦੋਂ ਉਹਨਾਂ ਨਾਲ ਇੰਟਰਵਿਊ ਕਰਨ ਜਾਂਦੇ ਹੋ, ਉਹਨਾਂ ਦੇ ਉੱਪਰ ਵੱਲੋਂ ਜਿਸ ਤਰੀਕੇ ਦਾ ਵਿਵਹਾਰ ਕੀਤਾ ਜਾਂਦਾ ਤੁਹਾਡੇ ਉੱਪਰ, ਤੁਹਾਨੂੰ ਇਹ ਵੀ ਗੱਲਾਂ ਆਖੀਆਂ ਜਾਂਦੀਆਂ ਨੇ ਕਿ ਅਸੀਂ ਤੁਹਾਨੂੰ ਪੁਲਿਸ ਨੂੰ ਚੁਕਾ ਦਾਂਗੇ, ਪੁਲਿਸ ਫਿਰ ਕਿਸ ਤਰੀਕੇ ਕਰਦੀ ਆ, ਉਸ ਨੂੰ ਕਿਸ ਤਰੀਕੇ ਦੇਖਦੇ ਹੋ?
ਤਾਂ ਜਦੋਂ ਗੱਲਬਾਤ ਚੱਲ ਰਹੀ ਸੀ ਤਾਂ ਉਹਨਾਂ ਨੇ ਕਿਹਾ ਕਿ ਕੁੰਡੀ ਲਾ ਦਿੰਦਾ ਮੈਂ, ਐਵੇਂ ਤੁਸੀਂ ਜਾ ਨਹੀਂ ਸਕਦੇ। ਮੈਂ ਉਹਨਾਂ ਨੂੰ ਕਿਹਾ, ਮੈਂ ਤੁਸੀਂ ਕੁੰਡੀ ਲਾ ਲਓ, ਇਹ ਵੀ ਤੁਹਾਡਾ ਵਹਿਮ ਆ ਜਿਹੜਾ ਉਹ ਦੂਰ ਹੋ ਜਾਏਗਾ। ਦੂਜੀ ਗੱਲ ਜਿੱਥੇ ਉਹ ਕਹਿ ਰਹੇ ਆ ਕਿ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਗੁਰੂ ਦੇ ਬਾਣੇ ਵਿੱਚ ਜਾਂ ਨਿਹੰਗਾਂ ਦੇ ਬਾਣੇ ਵਿੱਚ ਕਤਲ ਕਰ ਰਿਹਾ ਗੁੰਡਾ। ਤਾਂ Rasulpur ਵਾਲੇ ਬਾਬੇ ਨੂੰ, ਹਰਜੀਤ ਬਾਬੇ ਨੂੰ ਪੁੱਛਣਾ ਚਾਹੁੰਦੇ ਆ, ਤੁਸੀਂ ਕੀ ਕੀਤਾ? ਤੁਸੀਂ ਪੁਲਿਸ ਰਾਹੀਂ ਆਪਣੀ ਗੁੰਡਾਗਰਦੀ ਦਿਖਾਣੀ ਸੀਗੀ ਕਿ ਅਸੀਂ ਪੁਲਿਸ ਰਾਹੀਂ ਸੈਂਟਰ ਦੇ ਦਬਕੇ ਦੇ ਕੇ ਤੁਸੀਂ ਉਹ ਕਰਨਾ ਚਾਹੁੰਦੇ ਸੀਗੇ ਕਿ ਦਵਾਵਾਂਗੇ। ਪਰ ਜੇਕਰ ਮੀਡੀਆ ਨੂੰ ਇਸ ਤਰੀਕੇ ਨਾਲ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਅੱਜ ਹਰਜੀਤ ਬਾਬਾ, ਤਾਂ ਜਿਹੜੀ ਮੈਂ ਲੇਡੀਜ਼ ਦੋਸ਼ ਲਾ ਰਹੀ ਆ ਉਸ ਨੂੰ ਕੀ ਕੁਝ ਜਿਹੜਾ ਦਬਾਉਣ ਦੀ ਕੋਸ਼ਿਸ਼ ਹੋਈ ਹੋਏਗੀ, ਜਾਂ ਫਿਰ ਜਿਹੜਾ ਉਹਨਾਂ ਦੇ ਖਿਲਾਫ ਬੋਲਦਾ ਉਹਨਾਂ ਨੂੰ ਦਬਾਉਣ ਦੀ ਕਿਉਂ ਕੀ ਕੋਸ਼ਿਸ਼ ਕਰਦੇ ਹੋਣਗੇ। ਤਾਂ ਸੈਂਟਰ ਤੱਕ ਦੇ ਸਾਨੂੰ ਜਿਹੜੇ ਆ ਉਹਨਾਂ ਨੇ ਧਮਕੀਆਂ ਦਿੱਤੀਆਂ ਕਿ ਸੈਂਟਰ 'ਚ ਮੇਰੀ ਚੰਗੀ ਰਸੂਖ ਆ, ਰਾਸ਼ਟਰਪਤੀ ਤੱਕ ਮੇਰੇ ਜਿਹੜੇ ਆ ਵਾਹ ਵਾਹ ਕਰਦੇ ਆ, ਤਾਂ ਤੁਸੀਂ ਦੇਖਿਓ ਤਾਂ ਸਹੀ ਮੈਂ ਕਰਦਾ ਕੀ ਆ। ਪੁਲਿਸ ਨੂੰ ਬੁਲਾਨਾ ਮੈਂ, ਪੁਲਿਸ ਜੋ ਕੁਛ ਕਰਦੀ ਆ ਫਿਰ ਤੁਹਾਨੂੰ ਪਤਾ ਲੱਗੇਗਾ।
ਕਿਹਾ ਗਿਆ ਕਿ ਮੇਰੀ ਸੈਂਟਰ 'ਚ ਪਹੁੰਚ ਆ ਕੇ ਮੈਂ ਤੁਹਾਨੂੰ ਜਿਹੜਾ ਕੁਝ ਕਰਾ ਦੂੰਗਾ।
ਇਹ ਮੈਂ ਤੁਹਾਨੂੰ ਬਿਲਕੁਲ ਬਿਲਕੁਲ ਸਾਰਾ ਕੁਝ ਹੈਗਾ ਆਪਣੇ ਕੋਲ, ਬਕਾਇਦਾ ਰਿਕਾਰਡਿੰਗ ਆ। ਤੇ ਮੈਂ ਇੱਕ ਮੀਡੀਆ ਅਤੇ ਬਾਕੀ ਸਾਰੇ ਦਰਸ਼ਕਾਂ ਨੂੰ ਇਹ ਵੀ ਬੇਨਤੀ ਕਰਦਾ, ਇਹ ਕੋਈ ਵਿਊਜ਼ ਲੈਣ ਦਾ ਚੱਕਰ ਨਹੀਂ, ਇਹ ਇੱਕ ਉਸ ਬਾਬੇ ਦੀ ਅਸਲ ਕਹਾਣੀ ਦੱਸ ਰਿਹਾ ਤੁਹਾਨੂੰ, ਜਿਹੜਾ ਇੱਕ ਨਿਹੰਗਾਂ ਦਾ ਬਾਣਾ ਪਾ ਕੇ, ਜਿਹੜਾ ਗੁਰੂ ਦਾ ਬਾਣਾ ਇੱਕ ਤਰ੍ਹਾਂ ਦਾ ਪਹਿਨ ਕੇ ਆਪਣੇ ਆਪ ਨੂੰ ਦੋਵਾਂ ਧਰਮਾਂ ਦੇ ਵਿੱਚ ਨਿਰਪੱਖ ਦੱਸਦਾ ਕਿ ਵੀ ਅਸੀਂ ਨਿਰਪੱਖ ਚੱਲਦੇ ਹਾਂ ਜਾਂ ਅਸੀਂ ਇੱਕ ਦੂਜੇ ਦੀ ਮਦਦ ਕਰਦੇ ਹਾਂ। ਤਾਂ ਅੱਜ ਉਹੀ ਬਾਬਾ ਅੱਜ ਇੱਕ ਪੱਤਰਕਾਰਾਂ ਨਾਲ ਇਹ ਜਿਹੜਾ ਸਲੂਕ ਕਰ ਰਿਹਾ ਸੀਗਾ ਕਿ ਜਿਵੇਂ ਉਹ ਪਤਾ ਨਹੀਂ ਕਿੱਡਾ ਕੁ ਪਾਵਰਫੁੱਲ ਹੈ। ਤਾਂ ਇੱਥੋਂ ਤੱਕ ਕਹਾਣੀ ਬਣੀ ਤਾਂ ਉਹਨਾਂ ਨੂੰ ਕਿਹਾ ਹੈ ਕਿ ਵੀ ਜੋ ਤੁਹਾਡੇ ਤੋਂ ਹੁੰਦਾ ਉਹ ਕਰ ਲਓ, ਬਾਕੀ ਅਸੀਂ ਦੇਖਾਂਗੇ।
ਇੰਜ ਨਹੀਂ ਲੱਗਿਆ ਕਿ ਜੇ ਇੱਕ ਪੱਤਰਕਾਰ ਦੇ ਨਾਲ ਮੀਡੀਆ ਅਦਾਰੇ ਨਾਲ ਇਸ ਤਰੀਕੇ ਗੱਲਬਾਤ ਕਰ ਰਹੇ ਨੇ ਤਾਂ ਆਮ ਲੋਕਾਂ ਨਾਲ ਕਿਸ ਤਰੀਕੇ ਕਰਦੇ ਹੋਣਗੇ?
ਬਿਲਕੁਲ ਉਹੀ ਗੱਲ ਆ ਗਈ ਕਿ ਜਦੋਂ ਇੱਕ ਪੱਤਰਕਾਰ ਨੂੰ ਬੁਲਾ ਕੇ ਅਸੀਂ ਇਹ ਵੀ ਕਹਿੰਦੇ ਆ ਕਿ ਉਹਨਾਂ ਨੇ ਦੋਸ਼ ਵੀ ਸਾਡੇ 'ਤੇ ਪੈਸਿਆਂ ਦੇ ਲਗਾਏ ਵੀ ਤੁਸੀਂ ਪੈਸੇ ਲੈ ਕੇ ਇੰਟਰਵਿਊ ਕੀਤੀ। ਉਹਨਾਂ ਨੂੰ ਕਿਹਾ ਮੈਂ ਤੁਸੀਂ ਸਬੂਤ ਪੇਸ਼ ਕਰ ਦਿਓ, ਜਿੱਥੇ ਤੁਸੀਂ ਕਹੋਗੇ ਅਸੀਂ ਉੱਥੇ ਪੇਸ਼ ਹੋ ਜਾਂਗੇ। ਤੇ ਦੂਜੀ ਗੱਲ ਕਹੀ, ਸਾਡੇ ਬਾਰੇ ਕਿਤੇ ਵੀ ਤੁਹਾਨੂੰ ਇੱਕ ਵੀ ਜੇ ਪਤਾ ਲੱਗਿਆ ਵੀ ਹਾਂ ਇੱਥੇ ਕਿਤੇ ਵੀ ਪੈਸੇ ਲੈ ਕੇ ਅਸੀਂ ਕੋਈ ਚੀਜ਼ ਚਲਾਉਂਦੇ ਹਾਂ, ਤਾਂ ਸਾਨੂੰ ਜਿੱਥੇ ਮਰਜ਼ੀ ਆ ਕੇ ਤੁਸੀਂ ਘੇਰ ਸਕਦੇ ਹੋ ਕਾਨੂੰਨੀ ਤੌਰ 'ਤੇ। ਤਾਂ ਉਹਨਾਂ ਨੂੰ ਕਿਹਾ, ਹਰ ਇੱਕ ਗੱਲ ਕਹੀ ਆ ਵੀ ਅਸੀਂ ਐਵੇਂ ਨਹੀਂ ਉਹ ਕਰਦੇ, ਅਸੀਂ ਸਾਡਾ ਇੱਕ ਰਸੂਖ ਆ, ਸਾਡਾ ਚੈਨਲ ਬਾਹਰ 3-4 ਕੰਟਰੀਆਂ 'ਚ ਚੱਲਦਾ, ਅਮਰੀਕਾ, ਕੈਨੇਡਾ, ਆਸਟ੍ਰੇਲੀਆ। ਅਸੀਂ ਕਿਸੇ ਤੱਥ ਦੇ ਆਧਾਰ 'ਤੇ ਹੀ ਖਬਰ ਚਲਾਉਂਦੇ ਹਾਂ, ਬਿਨਾਂ ਤੱਥ ਤੋਂ ਨਹੀਂ ਚਲਾਉਂਦੇ।
ਬਿਲਕੁਲ। ਹੂੰ
ਅਤੇ ਉਹਨਾਂ ਨੇ ਕੁਝ ਨਹੀਂ ਗੱਲ ਸੁਣੀ ਅਤੇ ਉਹ ਸਿਰਫ ਆਪਣੇ ਉਸ 'ਚ ਬੈਠੇ ਰਹੇ ਵੀ ਹਾਂ ਮੈਂ ਅੱਜ ਕੁਛ ਕਰਾਂਗਾ। ਫਿਰ ਉਹਨਾਂ ਨੂੰ ਕਹਿ ਤਾ ਵੀ ਤੁਸੀਂ ਕਰੋ ਜਿਹੜਾ ਕੁਛ ਕਰਨਾ। ਪੁਲਿਸ ਸੱਦੀ, ਪੁਲਿਸ ਨੂੰ ਅਸੀਂ ਆਪਣਾ ਪੱਖ ਦੱਸਿਆ ਵੀ ਆਹ ਕੁਛ ਹੋਇਆ, ਉਹਨਾਂ ਨੇ ਉਹਨਾਂ ਨੂੰ ਸ਼ਿਕਾਇਤ ਦਿੱਤੀ ਪੁਲਿਸ ਨੂੰ ਲਿਖ ਕੇ।
ਹੂੰ ਹੂੰ ਤਾਂ ਬਿਲਕੁਲ ਬਲਵਿੰਦਰ, ਕਿਸ ਤਰੀਕੇ ਦੇਖਦੇ ਹੋ ਕਿ ਅੱਜ ਆਪਣੇ ਅਦਾਰੇ ਨੇ ਨਿਰਪੱਖ ਪੱਤਰਕਾਰੀ ਕਰਨ ਦੀ ਕੋਸ਼ਿਸ਼ ਕੀਤੀ, ਦੋਨੋਂ ਪਾਸੇ ਦੇ ਪੱਖ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਜਿਹੜਾ ਉੱਥੇ ਬੰਧਕ ਬਣਾ ਲਿਆ ਆਪਣੀ ਟੀਮ ਨੂੰ, ਇਸ ਨੂੰ ਕਿਵੇਂ ਦੇਖਦੇ ਹੋ ਕਿ ਸੱਚੀ ਪੱਤਰਕਾਰੀ ਨੂੰ ਜਿਹੜਾ ਦਬਾਉਣ ਦੀ ਕੋਸ਼ਿਸ਼ ਹੋ ਰਹੀ ਹੈ?
ਬਾਕੀ ਹੁਣ ਦੇਖਦੇ ਹਾਂ ਕੀ ਬਣਦਾ।
ਮੈਂ ਕੱਲ੍ਹ ਸਿੱਧਾ ਸਿੱਧਾ ਫੋਨੋਂ ਦੇ ਵਿੱਚ baba harjit singh rasulpur ਨੂੰ ਇਹ ਗੱਲ ਪੁੱਛੀ ਸੀ ਕਿ ਉਹ ਲੇਡੀ ਤੁਹਾਡੇ ਖਿਲਾਫ ਇੰਨੇ ਗੰਭੀਰ ਦੋਸ਼ ਲਾ ਰਹੀ ਹੈ, ਅਗਰ ਤੁਸੀਂ ਉਸ ਨੂੰ ਵਿਰੋਧ ਕਰਨਾ ਚਾਹੁੰਦੇ ਹੋ, ਉਸ ਨੂੰ ਉਹ ਤੁਹਾਡੇ 'ਤੇ ਗਲਤ ਇਲਜ਼ਾਮ ਲਾ ਰਹੀ ਹੈ, ਤਾਂ ਤੁਸੀਂ ਇਸ 'ਤੇ ਕਾਨੂੰਨੀ ਕਾਰਵਾਈ ਕੀ ਕੀਤੀ ਹੈ? ਉਹਨਾਂ ਨੇ ਵੀ ਇਹੀ ਕਿਹਾ ਸੀ ਕਿ ਅਸੀਂ ਕਰ ਰਹੇ ਹਾਂ। ਤਾਂ ਹੁਣ ਇਹ ਵੀ ਗੱਲ ਆ ਨਾ ਵੀ ਕੀ ਕਰ ਰਹੇ ਨੇ। ਅਗਰ 3 ਸਾਲ ਤੋਂ ਕੋਈ ਕਿਸੇ ਨੂੰ ਇੱਦਾਂ ਟਾਰਗੇਟ ਕਰ ਰਿਹਾ ਹੈ, ਅਗਰ ਉਸ ਬੰਦੇ ਦੀ ਕੋਈ ਗਲਤੀ ਨਹੀਂ ਹੈ ਯਾਰ, ਉਹ ਪੁਲਿਸ ਦੇ ਕੋਲ ਜਾਊਗਾ, ਸਾਈਬਰ ਸੈੱਲ ਦੇ ਕੋਲ ਜਾਊਗਾ, ਅਦਾਲਤ ਦਾ ਬੂਹਾ ਖੜਕਾਊਗਾ, ਉਹ ਖੁਦ ਉਸ ਦੇ ਖਿਲਾਫ ਪ੍ਰੈਸ ਕਾਨਫਰੰਸਾਂ ਵੀ ਕਰੂਗਾ ਵੀ ਮੇਰੇ 'ਤੇ ਤਾਂ ਝੂਠੇ ਦੋਸ਼ ਲਾਏ ਜਾ ਰਹੇ ਨੇ। ਅਗਲਾ ਆਪਣੇ ਆਪ ਨੂੰ ਸੱਚਾ ਸਾਬਿਤ ਕਰਨ ਦੇ ਲਈ ਬਹੁਤ ਕੁਛ ਕਰਦਾ ਏ। ਇਹ ਚੀਜ਼ ਤਾਂ ਹੁੰਦੀ ਹੈ ਨਾ। ਫਿਰ ਇੱਥੇ ਇਹ ਸਾਰਾ ਕੁਛ ਕਿਉਂ ਨਹੀਂ ਕੀਤਾ ਗਿਆ? ਫਿਰ ਅੱਜ ਹੀ ਇਸ ਗੱਲ ਨੂੰ ਲੈ ਕੇ ਕਿਉਂ ਐਡਾ ਇਸ਼ੂ ਆ ਜਿਹੜਾ ਉਹ ਬਣਾ ਲਿਆ ਗਿਆ?
ਤਾਂ ਬਿਲਕੁਲ ਦੇਖੋ, ਇੱਥੇ ਜਿਸ ਤਰੀਕੇ ਦੇ ਨਾਲ Kamal kaur ਦਾ ਕਤਲ ਹੁੰਦਾ, ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਮਹਿਰੋਂ ਦੀਆਂ ਵੀਡੀਓਜ਼ ਆਉਂਦੀਆਂ ਨੇ, ਕੁਝ ਹੋਰ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਕਿ ਜੇਕਰ ਤੁਸੀਂ ਅਜਿਹੀਆਂ ਵੀਡੀਓ ਬੰਦ ਨਹੀਂ ਕਰਦੇ ਤਾਂ ਫਿਰ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਕਿਸੇ ਮੀਡੀਆ ਅਦਾਰੇ ਤੇ ਕਾਰਵਾਈ ਨਹੀਂ ਕੀਤੀ। ਫਿਰ ਜੇ ਪ੍ਰਸ਼ਾਸਨ ਨੂੰ ਲੱਗਦਾ ਹੁੰਦਾ ਕਿ ਮੀਡੀਆ ਅਦਾਰੇ ਗਲਤ ਨੇ, ਫਿਰ ਉਹ ਵੀਡੀਓ ਡਿਲੀਟ ਕਰਾਈ ਜਾਂਦੇ। ਹਾਲਾਂਕਿ ਜਿੱਥੋਂ ਉਹ ਵੀਡੀਓਜ਼ ਦੀ ਸ਼ੁਰੂਆਤ ਹੁੰਦੀ ਸੀ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਜਿਹੜੇ ਉਹ ਪੇਜ ਬੰਦ ਕਰੇ ਗਏ ਨੇ, ਪਰ ਮੀਡੀਆ ਤਾਂ ਦੋਨੋਂ ਪੱਖ ਦਿਖਾ ਰਿਹਾ ਸੀ ਨਾ।
ਜੀ, ਮੀਡੀਆ ਨੇ ਉਹ ਵੀ ਦਿਖਾਏ ਨੇ ਜਿਹੜੇ ਇਸ ਦੀ ਹਮਾਇਤ ਕਰਦੇ ਨੇ, ਇਸ ਦਾ ਵਿਰੋਧ ਕਰ ਰਹੇ ਨੇ, ਉਹ ਵੀ ਦਿਖਾਏ ਨੇ। baba harjit singh ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਸੀ, ਉਹ ਵੀ ਮੀਡੀਆ ਨੇ ਹੀ ਦਿਖਾਈ ਆ, ਤਾਂ ਲੋਕਾਂ ਨੂੰ ਪਤਾ ਲੱਗਿਆ ਕਿ baba harjit singh ਕੀ ਕਹਿਣਾ ਚਾਹੁੰਦਾ ਏ, ਜਾਂ ਪਹਿਲਾਂ ਵੀ ਜੋ ਕੁਛ baba harjit singh rasulpur ਕਰਦਾ ਰਿਹਾ ਏ ਉਹ ਸਾਰਾ ਕੁਛ ਮੀਡੀਆ ਨੇ ਹੀ ਦਿਖਾਇਆ ਸੀ, ਤਾਂ ਬਾਬੇ ਦਾ ਨਾਮ ਆ ਜਿਹੜਾ ਉਹ ਬਣਿਆ ਏ। ਇਹ ਗੱਲ ਹੁੰਦੀ ਹੈ। ਰਹੀ ਗੱਲ ਕਿ ਪੱਖ ਦਿਖਾਉਣੇ ਨੇ ਦੋਹੇ, ਉਹ ਮੀਡੀਆ ਦਾ ਫਰਜ਼ ਬਣਦਾ ਏ, ਕਿਉਂਕਿ ਪੱਤਰਕਾਰੀ ਉਦੋਂ ਤੱਕ ਪੂਰੀ ਨਹੀਂ ਹੁੰਦੀ ਜਦੋਂ ਆਪਾਂ ਸਾਰਾ ਕੁਛ ਜਨਤਾ ਦੇ ਸਾਹਮਣੇ ਨਹੀਂ ਰੱਖਦੇ। ਜਨਤਾ ਨੂੰ ਦਿਖਾਉਣਾ ਪੈਂਦਾ ਹੈ ਕਿ ਕੀ ਪਹਿਲਾ ਪੱਖ ਹੈ, ਕੀ ਦੂਜਾ ਪੱਖ ਹੈ, ਹੈ ਨਾ, ਅਤੇ ਸਾਰਾ ਕੁਛ ਆ ਜਿਹੜਾ ਉਹ ਦੱਸਣਾ ਪੈਂਦਾ। ਇਹ ਹੁਣ ਫਿਰ ਉਹਨਾਂ 'ਤੇ ਡਿਪੈਂਡ ਕਰਦਾ ਹੈ ਨਾ ਜਿਹੜੇ ਜਿਨ੍ਹਾਂ ਦੇ ਉੱਤੇ ਇਹ ਦੋਸ਼ ਲੱਗੇ ਨੇ ਕਿ ਉਹ ਕਿਸ ਤਰ੍ਹਾਂ ਰਿਐਕਟ ਕਰਦੇ ਨੇ। ਅਗਰ ਤੁਸੀਂ ਸੱਚੇ ਹੋ ਤਾਂ ਤੁਹਾਨੂੰ ਰਿਐਕਸ਼ਨ ਦੇਣ ਦੀ ਲੋੜ ਨਹੀਂ, ਭਰੋਸਾ ਹੁੰਦਾ ਹੈ ਕਿ ਹਾਂ ਮੈਂ ਸੱਚਾ ਹੈ, ਵੀ ਆਹ ਦੇਖੋ ਮੇਰੇ ਕੋਲ ਪ੍ਰੂਫ ਨੇ, ਸੱਚਾ ਹੈ ਮੈਂ, ਮੈਨੂੰ ਅਦਾਲਤ 'ਤੇ ਪੂਰਾ ਭਰੋਸਾ ਹੈ, ਅਦਾਲਤ ਦੇ ਵਿੱਚ ਜੋ ਵੀ ਕਾਰਵਾਈ ਹੋਊਗੀ ਉਹ ਬਿਲਕੁਲ ਸਹੀ ਹੋਏਗੀ।
ਤਾਂ ਬਿਲਕੁਲ ਜੋ baba harjit singh rasulpur ਦੇ ਉੱਪਰ ਇੱਕ ਲੇਡੀ ਦੁਆਰਾ ਪ੍ਰੈਸ ਕਾਨਫਰੰਸ ਕਰਕੇ ਇਲਜ਼ਾਮ ਲਗਾਏ ਜਾਂਦੇ ਨੇ, ਉਸ ਦੇ ਵਿੱਚ ਉਸ ਲੇਡੀ ਦੇ ਨਾਲ ਸਾਡੀ ਟੀਮ ਦੁਆਰਾ, ਮੇਰੇ ਸਾਥੀ ਬਲਵਿੰਦਰ ਸਿੰਘ ਦੁਆਰਾ ਇੰਟਰਵਿਊ ਕੀਤੀ ਜਾਂਦੀ ਹੈ। ਸਾਰਾ ਉਸ ਦਾ ਜਿਹੜਾ ਜੋ ਉਸਨੇ ਇਲਜ਼ਾਮ ਲਗਾਏ ਸੀ, ਸਾਰੀ ਜਿਹੜਾ ਉਹ ਹਾਲ ਜਾਣਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਉਸ ਤੋਂ ਬਾਅਦ ਜਿਸ ਤਰੀਕੇ ਸਾਡੀ ਟੀਮ ਨੂੰ ਜਿਹੜਾ ਬੰਧਕ ਬਣਾਇਆ ਜਾਂਦਾ, 3 ਤੋਂ 4 ਘੰਟੇ ਦਬਾਅ ਪਾਇਆ ਜਾਂਦਾ ਕਿ ਜਿਹੜੀ ਵੀਡੀਓਜ਼ ਨੇ ਜਾਂ ਉਹ ਇੰਟਰਵਿਊ ਆ ਉਹ ਡਿਲੀਟ ਕਰੋ, ਜਿਹੜਾ baba harjit singh rasulpur ਤੋਂ ਤੁਹਾਡਾ ਅਦਾਰਾ ਮਾਫੀ ਮੰਗੇ। ਪਰ ਸਾਡੇ ਅਦਾਰੇ ਦੇ ਵੱਲੋਂ ਨਿਰਪੱਖ ਪੱਤਰਕਾਰੀ ਕੀਤੀ ਗਈ ਆ, ਕਿਸੇ ਤਰੀਕੇ ਦੀ baba harjit singh rasulpur ਦੇ ਵੱਲੋਂ ਫਿਲਹਾਲ ਮਾਫੀ ਨਹੀਂ ਮੰਗੀ ਗਈ, ਕਿਉਂਕਿ ਸਾਡੇ ਜਿਹੜੇ ਪੱਤਰਕਾਰ ਬਲਵਿੰਦਰ ਸਿੰਘ ਨੇ ਕਿਹਾ ਕਿ ਮੈਂ ਉਸ ਇੰਟਰਵਿਊ ਦੇ ਵਿੱਚ baba harjit singh rasulpur ਦੇ ਉੱਪਰ ਕੋਈ ਇਲਜ਼ਾਮ ਨਹੀਂ ਲਗਾਇਆ, ਜੋ ਇਲਜ਼ਾਮ ਲਗਾਏ ਨੇ ਉਹ ਲੇਡੀ ਨੇ ਲਗਾਏ ਨੇ। ਅਸੀਂ ਪੁੱਛਿਆ ਸੀ ਕਿ ਤੁਹਾਡੇ ਨਾਲ ਕੀ ਕੁਝ ਹੋਇਆ ਜੋ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕੀਤਾ, ਅਸੀਂ ਸਿਰਫ ਉਹਨਾਂ ਦਾ ਪੱਖ ਜਾਣਿਆ। ਉਸ ਤੋਂ ਬਾਅਦ baba harjit singh rasulpur ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਪੱਖ ਜਾਣਨ ਜਾਂਦੀ ਹੈ ਸਾਡੀ ਟੀਮ ਤਾਂ 3-4 ਘੰਟੇ ਬੰਧਕ ਬਣਾਇਆ ਜਾਂਦਾ। ਤੇ ਉਸ ਤੋਂ ਬਾਅਦ ਹੁਣ ਅਸੀਂ ਸਾਰੇ ਮੀਡੀਆ ਅਦਾਰਿਆਂ ਨੂੰ ਇਹ ਅਪੀਲ ਕਰਦੇ ਆ ਕਿ baba harjit singh rasulpur ਦੀ ਜਿਹੜੀ ਇਹ ਸੱਚਾਈ ਆ, ਇਹ ਲੋਕਾਂ ਸਾਹਮਣੇ ਲਿਆਂਦੀ ਜਾਵੇ ਤੇ ਆਮ ਲੋਕਾਂ ਨੂੰ ਵੀ ਇਹ ਅਪੀਲ ਕਰਦੇ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਪਤਾ ਲੱਗ ਸਕੇ ਕਿ ਇਸ ਤਰੀਕੇ ਜੇਕਰ ਕੋਈ ਨਿਰਪੱਖ ਪੱਤਰਕਾਰੀ ਕਰਨ ਦੀ ਕੋਸ਼ਿਸ਼ ਕਰਦਾ ਕੋਈ ਅਦਾਰਾ ਤਾਂ ਉਸ ਦੇ ਉੱਪਰ ਇਸ ਤਰੀਕੇ ਦਬਾਅ ਪਾਇਆ ਜਾਂਦਾ। ਪਰ ਸਾਡੇ ਅਦਾਰੇ ਦੇ ਵੱਲੋਂ ਨਿਰਪੱਖ ਪੱਤਰਕਾਰੀ ਪਹਿਲਾਂ ਕੀਤੀ ਗਈ ਆ, ਹੁਣ ਫਿਰ ਕਰ ਰਹੇ, ਅੱਗੇ ਕਰਦੇ ਰਹਾਂਗੇ। ਕਿਸੇ ਤਰੀਕੇ ਦੀ ਜਿਹੜੀ ਮਾਫੀ ਨਹੀਂ ਮੰਗੀ ਗਈ, ਕਿਉਂਕਿ ਅਸੀਂ ਖੁਦ ਇਲਜ਼ਾਮ ਨਹੀਂ ਲਗਾਏ, ਇੱਕ ਲੇਡੀ ਨੇ ਇਲਜ਼ਾਮ ਲਗਾਏ ਸੀ ਜੋ ਕਹਿ ਰਹੀ ਹੈ ਕਿ ਮੇਰੇ ਕੋਲ FIR ਦੀ ਕਾਪੀ ਆ, ਪੁਲਿਸ ਨੇ FIR register ਕੀਤੀ ਆ। ਤਾਂ ਅਸੀਂ ਅਪੀਲ ਕਰਾਂਗੇ ਦਰਸ਼ਕਾਂ ਨੂੰ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ।